ਅਸੀਂ ਪਹਿਲਾਂ ਹੀ ਸੀ ਤੰਗ ਰੱਬਾ, ਕਰਤੀ ਬਾਹਲੀ ਠੰਡ, ਕੰਮ ਵਾਲੇ ਬੰਦੇ ਰੱਬਾ ਤੈਥੋਂ ਧੁੱਪ ਰਿਆ ਮੰਗ। ਠੰਡ ਲੱਗਦੀ ਏ ਲਾ ਕੇ ਕਿਵੇਂ ਲੋਈ ਰੱਖ ਦੇਵਾਂ।
ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਬੜੇ ਬੜੇ ਕਲਾਕਾਰਾਂ ਕੋਲੇ ਮੇਰੀਆਂ ਵੀਡੀਓ ਗਈਆਂ ਵਾ, rajveer jawanda ਕੋਲੇ ਵੀ ਗਈ ਆ, ਉਹਨਾਂ ਨੇ ਫੇਸਬੁੱਕ ਤੇ ਆਪਦੇ ਨਾਲ ਪਾਈ ਸੀਗੀ।
ਹੂੰ ਹੂੰ ਹੂੰ।
ਹੁਣ ਆਰਨੀਤ ਨੇ ਬਾਈ ਨੇ ਮੇਰੀ ਸਟੋਰੀ ਲਈ ਸੀਗੀ। ਪੈਸੇ ਛੇਤੀ ਕਿਤੇ ਨਾ ਲੈਣ ਕੁੜੇ ਨੀ ਲੋਨ, ਲੱਖ ਤੂੰ ਚੱਕ ਲਿਆ ਜਿਹੜਾ ਨੀ।
ਰੋਜ਼ ਦੀ ਅਦਲਾ ਬਦਲੀ ਨੇ।
ਤਾਂ ਗਾਉਣ ਦਾ ਸ਼ੌਂਕ ਇਹ ਕਦੋਂ ਤੋਂ ਸ਼ੁਰੂ ਹੋਇਆ?
ਇਹਦਾ ਬਚਪਨ ਤੋਂ ਹੀ, ਨਿੱਕੇ ਹੁੰਦੇ ਤੋਂ ਹੀ।
ਬਚਪਨ ਤੋਂ ਹੀ ਨਿੱਕੇ ਹੁੰਦੇ ਤੋਂ?
ਹਾਂਜੀ ਹਾਂ, ਪਰ ਪੂਰਾ ਨਹੀਂ ਹੁੰਦਾ ਜੀ,
ਕਿਉਂ ਪੂਰਾ ਕਿਉਂ ਨਹੀਂ ਹੁੰਦਾ?
ਬਸ ਉਹਨੂੰ ਪਤਾ ਹੀ ਹੈ ਗਰੀਬੀ ਮਾਰ ਜਾਂਦੀ ਘਰ ਦੀ। ਕੰਮ ਆਪਾਂ ਕੋਈ ਨਹੀਂ ਛੱਡਦੇ ਜੀ।
ਅੱਛਾ।
ਹਾਂ, ਦਿਹਾੜੀ ਨਹੀਂ ਛੱਡਦੇ, ਮਿਸਤਰੀਆਂ ਨਾਲ, ਝੋਨਾ, ਹਾੜੀ, ਮੰਡੀ ਦਾ ਸਭ ਕਰੀਦਾ ਆਪਾਂ। ਪੱਟਦੇ ਸੀ ਫੱਕ ਨਾਲ ਬੰਦੇ ਚਾਰ ਸੀ, ਪਹਿਲਾਂ ਅਸੀਂ ਫੜ ਲਿਆ 20,000 ਸੀ। ਗਾਰੇ ਵਿੱਚ ਕੰਮ ਅਸੀਂ ਕਰੀ ਜਾਂਦੇ ਆਂ, ਕੱਲਾ ਕੱਲਾ ਡੱਕਾ ਥੱਲੇ ਜੜੀ ਜਾਂਦੇ ਆਂ। ਜਦੋਂ ਕਿਤੇ ਖੜਿਆ ਤਾਂ ਮੈਂ ਹੀ ਵਿਚਾਲੇ ਖੜਿਆ, ਛੱਡ ਜਾਂਦੇ ਪਾਂਤ ਮੈਨੂੰ ਬਾਹਲੀਆ ਕੁੜੇ।
ਕਦੇ ਕਦੇ ਮੇਰਾ ਸਾਲਾ ਇੰਜ ਲੱਗਦਾ ਬੰਦਾ ਨੀ ਮੈਂ ਦਿਲਾਂ ਦਾ ਕਬਾੜੀਆ ਕੁੜੇ।
ਹਾਂ, ਪੀਂਦਾ ਨਹੀਂ ਬਣਦਾ।
ਕਈ ਤਾਂ ਜੀ ਲੱਡੂ ਮੂਹਰੇ ਰੱਖ ਦਿੰਦੇ ਚਾਹ ਨਾਲ ਹਨਾ, ਕਈ ਚਾਹ ਵੀ ਨਹੀਂ ਪੁੱਛਦੇ ਵੀ। ਗਰੀਬੀ ਨਾ ਦੱਬਿਆ ਏ ਯਾਰ, ਕੰਮ ਤੋਂ ਨਾ ਰੁਕਦਾ ਏ, ਔਖਾ ਬਾਹਲਾ ਹੀ ਹੁੰਦਾ ਏ ਘਰੇ ਜਦੋਂ ਰਾਸ਼ਨ ਮੁੱਕਦਾ ਏ, ਕੰਮ ਕਰਨਾ ਪੈਂਦਾ ਏ। ਲਿਖੇ ਲੇਖ ਆ ਰੱਬ ਦੇ ਨੇ ਯਾਰ, ਸ਼ੌਂਕ ਸਾਰੇ ਭੁੱਲ ਗਏ ਨੇ, ਹੁਣ ਦਿਹਾੜੀ ਲੱਗ ਗਏ ਨੇ। ਬਹੁਤ ਜੀ। ਕਈ ਤਾਂ ਕਹਿੰਦੇ ਤੂੰ ਮਿਸਤਰੀਆਂ ਨਾਲ ਤਾਂ ਹੀ ਆਉਣਾ ਕੱਲੀਆਂ ਵੀਡੀਓ ਬਣਾਉਣ ਦਾ ਮਾਰਾ ਹੀ। ਹੁਣ ਇਹ ਨਹੀਂ ਪਤਾ ਵੀ ਕੰਮ ਵੀ ਕਰਦਾ, ਦਿਹਾੜੀ ਵੀ ਕਰਦਾ। ਵੇ ਲੋੜ ਵਾਲਾ ਫਿਰਦਾ ਤੂੰ ਕੰਮ ਕਰਦਾ, ਸੈਲਰ ਵਿੱਚ ਜ਼ਿੰਮੇਵਾਰੀ ਵੱਡੀ ਤੇਰੀ ਵੇ। ਸੁਬਾਹ ਦਾ ਏ ਬਾਊ ਫੋਨ ਲਾਈ ਜਾਂਦਾ ਏ, ਲੋਡ ਕਰਨ ਵਾਲੀ ਚੌਲਾਂ ਨਾਲ ਗੱਡੀ ਤੇਰੀ ਵੇ। ਲੇਬਰ ਨੂੰ ਸਾਹ ਬਿੰਦ ਲੈਣ ਦਿੰਦਾ ਨੀ, ਇੱਕ ਗੱਲ ਮਾੜੀ ਬੜਾ ਧੱਕਾ ਕਰਦਾ, ਪੱਲੇਦਾਰੀ ਦਾ ਤੂੰ ਕੰਮ ਪੱਕਾ ਕਰਦਾ ਪੱਲੇ ਦਾ। ਓਏ ਆਖਦੇ ਸੀ ਜਿਹੜੇ ਸਾਲਾ ਇੱਥੇ ਧੱਕੇ ਖਾਊਗਾ, ਸਾਡਿਆਂ ਜਵਾਕਾਂ ਤੋਂ ਕੀ ਮੂਹਰੇ ਲੰਘ ਜਾਊਗਾ। ਉਹ ਆਈ ਹੈਗੀ ਵਾਰੀ ਬਾਪੂ ਮਿਹਨਤ ਵਾਲੀ ਰੁੱਤ ਦੀ, ਮੂੰਹ ਅੱਡ ਦੇਖਦੇ ਆ ਫੋਟੋ ਤੇਰੇ ਪੁੱਤ ਦੀ। ਓਏ ਮੁਫਤ ਚ ਸਿਫਤਾਂ ਸੁਣਾਉਣਗੇ ਤੈਨੂੰ, ਮੁਫਤ ਚ ਜੀ ਉਹ ਕਰਦਾ ਮੈਂ ਕਲਾਕਾਰ ਬਣਾ ਵੀ ਮੈਂ ਗਾਣਾ ਕੱਢਾਂ ਵੀ, ਕੀ ਪਤਾ ਪਰਮਾਤਮਾ ਕਿਰਪਾ ਕਰੀ ਦੇ ਜੀ। ਮੈਂ ਬਾਤ ਤੱਤਾ ਨਹੀਂ ਸੁਣਦਾ ਜੀ, ਸਿੱਧੂ ਮੂਸੇਵਾਲਾ ਨਹੀਂ ਤਾਂ ਕੋਰ ਵਾਲਾ ਮਾਨ। ਵੱਡੇ ਲੋਕਾਂ ਦੇ ਹੱਥਾਂ ਵਿੱਚ ਖੇਡਦੀ ਖਿਡੌਣੇ ਵਾਂਗੂ ਟੁੱਟ ਜਾਏਗੀ। ਕਾਹਦੀ ਆਈ ਐ ਗਰੀਬ ਤੇ ਜਵਾਨੀਏ ਨੀ ਫਿਕਰਾਂ ਚ ਮੁੱਕ ਜਾਏਗੀ। 12-1 ਵਜੇ ਧੁੱਪ ਲੱਗਦੀ ਏ ਬਾਹਲੀ, ਸਾਰਾ ਦਿਨ ਗਰਮੀ ਵਿੱਚ ਮਰੀਏ। ਠੇਕੇਦਾਰ 2 ਮਿੰਟ ਖੜਨ ਨੀ ਦਿੰਦਾ, ਕਹਿੰਦਾ ਆ ਜੋ ਕੰਮ ਦਵਾ ਦਵ ਕਰੀਏ। ਮਸਾਲਾ ਇੱਟਾਂ ਮੇਰੇ ਤੋਂ ਮੰਗਾਉਂਦੇ ਫਿਰਦੇ, ਸ਼ੱਕੀ ਕੀਤਾ ਪਿਆ ਯਾਰ ਤੇਰਾ। ਜਾਨ ਫਸ ਗਈ ਮਿਸਤਰੀਆਂ ਨਾਲ ਹਾਣ ਦੀ ਨੀ, ਕੰਮ 400 ਚ ਲੈਂਦੇ ਆ ਬਥੇਰਾ।
ਸਤਿ ਸ਼੍ਰੀ ਅਕਾਲ, ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜੋਤ ਗਰੇਵਾਲ। ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਸਾਡੀ ਟੀਮ ਤੇ ਮੇਰੀ ਇੱਕੋ ਹੀ ਸੋਚ ਹੁੰਦੀ ਹੈ, ਕਿਸੇ ਵਿਲੱਖਣ ਤੇ ਕਿਸੇ ਵੱਖਰੀ ਕਲਾ ਦੇ ਨਾਲ ਮਿਲਾਇਆ ਜਾਵੇ, ਕਿਸੇ ਕਲਾਕਾਰ ਦੇ ਨਾਲ ਮਿਲਾਇਆ ਜਾਵੇ। ਅੱਜ ਇਸ ਕਲਾਕਾਰ ਨਾਲ ਮਿਲਾਉਣ ਲੱਗੇ ਹਾਂ, ਉਹ ਮਜ਼ਦੂਰ ਹੈ ਪਰ ਉਹਦੀ ਆਵਾਜ਼ ਜਿਹੜੀ ਬਾ ਕਮਾਲ ਹੈ, ਆਵਾਜ਼ ਵੱਡੇ ਵੱਡੇ ਸਿੰਗਰਾਂ ਨੂੰ ਮਾਤ ਪਾ ਦੇਵੇਗੀ। ਆਓ ਉਸ ਬਾਈ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਮੈਂ ਦੱਸ ਦੇਵਾਂ ਵੀ ਅੱਜ ਉਸ ਬਾਈ ਦੇ ਕੰਮਕਾਰ ਤੇ ਹੀ ਪਹੁੰਚੇ ਹਾਂ ਤੇ ਬਾਈ ਵਿਚਾਰਾ ਕੰਮਕਾਰ ਕਰ ਰਿਹਾ। ਤੇ ਅੱਜ ਸਾਡੇ ਨਾਲ ਇਸ ਖਾਸ ਮੁਲਾਕਾਤ ਦੇ ਵਿੱਚ ਅਰਸ਼ ਬਾਈ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਅਰਸ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਵਧੀਆ।
ਸਿਹਤ ਠੀਕ ਹੈ? ਬਿਨਾਂ ਦੱਸੇ ਅਸੀਂ ਤੁਹਾਡੇ ਕੰਮ ਤੇ ਪਹੁੰਚ ਗਏ ਅੱਜ, ਹਨਾ?
ਹਾਂਜੀ ਵਧੀਆ। ਠੀਕ ਹੈ ਜੀ।
ਤਾਂ ਬਾਈ ਕੰਮ ਕਰ ਰਹੇ ਹੋ ਤਾਂ ਕੋਈ ਰੋਕ ਟੋਕ ਤਾਂ ਨਹੀਂ ਹੁੰਦੀ ਵੀ ਇੰਟਰਵਿਊ ਕਰਨ ਲੱਗ ਪਏ, ਕੋਈ ਇਦਾਂ ਤਾਂ ਨਹੀਂ ਕੋਈ ਕਹਿੰਦਾ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ ਕੁਝ ਕਹਿੰਦਾ ਜੀ, ਆਪਣਾ ਆਪਦਾ ਕੰਮ ਹੀ ਹੈ ਜੀ।
ਕੋਈ ਨਹੀਂ ਕੁਛ ਕਹਿੰਦਾ ਜੀ, ਠੀਕ ਹੈ।
ਹਾਂਜੀ।
ਤਾਂ ਬਾਈ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਚਾਹੁੰਦਾ, ਤੁਹਾਡਾ ਕੰਮ ਵੀ ਰੁਕਾਤਾ ਸੀ, ਸਭ ਤੋਂ ਪਹਿਲਾਂ ਮੈਂ ਚਾਹੁੰਦਾ ਇੱਕ ਪਿਆਰੇ ਜਿਹੇ ਗਾਣੇ ਨਾਲ ਸ਼ੁਰੂਆਤ ਕਰੀਏ ਇੰਟਰਵਿਊ ਦੀ।
ਕੋਈ ਨਹੀਂ। ਠੀਕ ਹੈ ਜੀ। ਚਲ ਮਜ਼ਦੂਰਾਂ ਨੇ ਬਣਾਇਆ ਸੀ ਵੀ ਜਿਹੜੇ ਲੋਨ ਚੱਕਦੇ ਆਪਣੇ ਹਨਾ ਸਾਰੇ ਲੋਕੀ, ਤੇ ਉਹਨਾਂ ਦੇ ਬਣਾਇਆ ਸੀ ਮੈਂ ਸੈਡ Song ਪੂਰਾ।
ਨੇੜੇ ਆ ਜਾਓ ਜੀ ਬਾਈ। ਜੀ ਜੀ,
ਹਾਂਜੀ, ਮੈਂ ਸੁਣਾ ਦਿੰਦਾ ਤੁਹਾਨੂੰ ਜੀ।
ਸੁਣਾਓ ਸਰ।
ਮੈਂ ਵਿਚਾਰਾ ਕੰਮ ਸੀ ਵਾਲਾ ਦਿਹਾੜੀਆਂ ਕਰਦਾ ਰਿਹਾ, ਤੂੰ ਚੱਕਦੀ ਸੀ ਲੋਨ, ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ। ਕਿੰਨਾ ਕੰਮ ਮੈਂ ਕਰਦਾ ਤੈਨੂੰ ਤਰਸ ਨਾ ਆਇਆ ਨੀ, ਹਾਏ ਚਾਰ ਵਾਰੀ ਲੋਨ ਚੱਕ ਲਿਆ ਅੱਜ ਤੱਕ ਕੁਝ ਨਾ ਬਣਾਇਆ ਨੀ। ਹਾਏ ਮੈਂ ਵਿਚਾਰਾ ਕੰਮ ਸੀ ਵਾਲਾ ਦਿਹਾੜੀਆਂ ਕਰਦਾ ਰਿਹਾ, ਤੂੰ ਚੱਕਦੀ ਸੀ ਲੋਨ, ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ।
ਕਿਆ ਬਾਤ ਹੈ ਬਾਈ, ਇਹ ਸਹੇਲੀ ਸੁਲੀ ਨੇ ਕਿਸ਼ਤਾਂ ਭਰਾਈਆਂ ਸੀ ਬਾਈ?
ਨਹੀਂ ਨਹੀਂ ਜੀ, ਉਹ ਮੈਂ ਵੈਸੇ ਹੀ ਬਣਾਤੀ। ਮੇਰੇ ਨਾਲ ਇੱਕ ਮੁੰਡਾ ਕੰਮ ਕਰਦਾ ਸੀ ਤੇ ਉਹ ਮੈਨੂੰ ਦੱਸਣ ਲੱਗ ਗਿਆ ਵੀ ਐਂ ਹੁੰਦਾ ਵੀ ਹਨਾ ਵੀ ਲੋਨ ਚੱਕ ਲੈਂਦੇ ਆਪਾਂ ਤੇ ਦੁਬਾਰਾ ਕਿਸ਼ਤਾਂ ਮੁੜਦੀਆਂ ਨਹੀਂ, ਤੇ ਉਹ ਮੈਂ ਗੱਲ ਸੋਚੀ ਤੇ ਗਾਣਾ ਬਣਾ ਤਾ।
ਹੂੰ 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 ਅਰਸ਼ ਬਾਈ, ਜਿਵੇਂ ਤੁਸੀਂ ਗਾਉਂਦੇ ਹੋ ਤਾਂ ਗਾਉਣ ਦਾ ਸ਼ੌਂਕ ਇਹ ਕਦੋਂ ਤੋਂ ਸ਼ੁਰੂ ਹੋਇਆ?
ਹਾਂਜੀ। ਇਹਦਾ ਬਚਪਨ ਤੋਂ ਹੀ, ਨਿੱਕੇ ਹੁੰਦੇ ਤੋਂ ਹੀ।
ਬਚਪਨ ਤੋਂ ਜਾਂ ਨਿੱਕੇ ਹੁੰਦੇ ਤੋਂ?
ਹਾਂਜੀ ਹਾਂ, ਪਰ ਪੂਰਾ ਨਹੀਂ ਹੁੰਦਾ ਜੀ।
ਤਾਂ ਕਿਉਂ ਪੂਰਾ ਕਿਉਂ ਨਹੀਂ ਹੁੰਦਾ?
ਬਸ ਉਹਨੂੰ ਪਤਾ ਹੀ ਹੈ ਗਰੀਬੀ ਮਾਰ ਜਾਂਦੀ ਘਰ ਦੀ ਹਨਾ ਜੀ।
ਹੂੰ
ਤੇ ਬਸ ਮੈਂ ਉੱਦਾਂ ਹੀ ਹੁਣ ਵੀਡੀਓ ਬਣਾ ਦਿੰਦਾ ਕੰਮ ਤੇ ਜਿੱਦਾਂ ਹੁੰਦਾ ਦਿਮਾਗ 'ਚ ਨਾ,
ਹੂੰ
ਤੇ ਇੱਦਾਂ ਹੀ ਬਸ ਸ਼ੁਰੂ ਕਰ ਲਈਦਾ ਕੰਮ।
ਤੇ ਲੋਕ ਤਾਨੇ ਮਿਹਣੇ ਨਹੀਂ ਦਿੰਦੇ, ਉਹ ਤੂੰ ਕਿੱਥੋਂ ਕਾਮਯਾਬ ਹੋ ਜਾਣਾ, ਆਈ ਨਹੀਂ ਕਹਿੰਦੇ ਐਵੇਂ ਐਵੇਂ ਡਰਾਮਾ ਫੜਿਆ?
ਕਈ ਕਹਿੰਦੇ ਵੀ ਨਹੀਂ, ਕਈ ਕਹਿ ਵੀ ਦਿੰਦੇ ਆ ਜੀ ਹੋ ਜਾਏਗਾ, ਕਈ ਕਹਿੰਦੇ ਨਹੀਂ ਵੀ ਹੋਣਾ।
ਹੂੰ
ਤੁਹਾਨੂੰ ਪਤਾ ਹੀ ਹੈ ਨਾ ਦੁਨੀਆਂਦਾਰੀ ਬਹੁਤ ਤਰ੍ਹਾਂ ਦੀ ਹੁੰਦੀ ਹੈ।
ਹੂੰ ਗੁੱਸਾ ਨਹੀਂ ਆਉਂਦਾ ਜਦੋਂ ਲੋਕ ਕਹਿ ਦਿੰਦੇ ਆ ਵੀ ਤੂੰ ਕਾਮਯਾਬ ਨਹੀਂ ਹੋਣਾ?
ਗੁੱਸਾ ਨਹੀਂ ਆਪਾਂ ਨਹੀਂ ਕਰਦੇ ਜੀ, ਤੁਹਾਨੂੰ ਪਤਾ ਹੈ ਨਾ ਵੀ ਲੋਕਾਂ ਦੀ ਰੀਤ ਹੀ ਹੈ ਤਾਂ ਉਹਨਾਂ ਨੂੰ ਤਾਂ ਉਹਦੀ ਪਤਾ ਲੱਗ ਜਾਊ ਕੋਈ ਬੰਦਾ ਬਣ ਜਾਂਦਾ ਵਾ।
ਹੂੰ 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 ਅਰਸ਼, ਅਰਸ਼, ਘਰ ਦੇ ਹਾਲਾਤ ਕਿਵੇਂ ਆ?
ਘਰ ਦੇ ਬਾਅਦ ਠੀਕ ਹੈ ਜੀ, ਵਧੀਆ ਚੱਲੀ ਜਾਂਦਾ।
ਹੂੰ ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਤਿੰਨ ਭੈਣਾਂ ਜੀ, ਦੋ ਭਰਾ ਵਾਂ, ਮੰਮੀ ਡੈਡੀ ਹੈਗੇ।
ਹੂੰ ਹੂੰ ਉਹਨਾਂ ਨੇ ਨਹੀਂ ਕਦੇ ਕਿਹਾ ਵੀ ਪੁੱਤ ਕਲਾਕਾਰੀ ਬਾਰੇ ਕੁਛ ਉਹਨਾਂ ਨੇ ਕਿਹਾ?
ਹਾਂਜੀ। ਉਹ ਆਂਹਦੇ ਆ ਜੀ ਵੀ ਬਾਕੀ ਕਿਸਮਤ ਆ ਹਨਾ, ਵੀ ਤੂੰ ਕਰ ਜਿੰਨਾ ਹੁੰਦਾ ਵਾ। ਤੁਹਾਨੂੰ ਪਤਾ ਇੱਕ ਮੈਂ ਪੈਸਾ ਕਿਸੇ ਵੱਲੋਂ ਤੰਗੀ ਆ ਜਾਂਦੀ, ਹੁਣ ਜੀ ਤਾਂ ਮੇਰਾ ਵੀ ਕਰਦਾ ਮੈਂ ਆਹ ਵੀ ਕਰਾਂ, ਆਹ ਵੀ ਕਰਾਂ। ਹਾਂਜੀ ਹਾਂ, ਇਸ ਕਰਕੇ ਫਿਰ ਹੁਣ ਮੇਰਾ ਹੈਗਾ ਇਰਾਦਾ ਮੈਂ ਕੰਮ ਕਰ ਗਾਣਾ ਕਰਾਊਂਗਾ।
ਹੂੰ। ਠੀਕ ਹੈ। ਕੋਈ ਮੈਨੂੰ ਗਾਣਾ ਗੁਣਾ ਸੁਣਾਓ ਗਰੀਬੀ ਵਾਲਾ, ਜਿਹੜਾ ਤੁਹਾਡੇ ਹਾਲਾਤਾਂ ਨਾਲ ਢੁਕਦਾ ਹੋਵੇ, ਉੱਦਾਂ ਦਾ ਕੋਈ ਸਾਈਡ ਜਿਹਾ।
ਅੱਛਾ, ਹਾਲਾਤਾਂ ਨਾਲ ਉਹ ਗਾਣਾ ਹੈਗਾ ਜੀ, ਪਰ ਆਇਆ ਵਾ, ਉਹ ਸੁਣਾ ਸਕਦਾ ਮੈਂ,
ਹੂੰ ਹੂੰ ਹੂੰ, ਹਾਂ ਸੁਣਾਓ, ਕੋਈ ਗੱਲ ਨਹੀਂ, ਕਿਸੇ ਸਿੰਗਰ ਦਾ ਹੀ ਹੋਵੇ ਭਾਵੇਂ।
ਸੁਣਾ ਦਿੰਦਾ ਜੀ।
ਹੂੰ
ਓਏ ਆਖਦੇ ਸੀ ਜਿਹੜੇ ਸਾਲੇ ਇੱਥੇ ਧੱਕੇ ਖਾਊਗਾ, ਸਾਡਿਆਂ ਜਵਾਕਾਂ ਤੋਂ ਕੀ ਮੂਹਰੇ ਲੰਘ ਜਾਊਗਾ। ਉਹ ਆਈ ਹੈਗੀ ਵਾਰੀ ਬਾਪੂ ਮਿਹਨਤ ਵਾਲੀ ਰੁੱਤ ਦੀ, ਮੂੰਹ ਅੱਡ ਦੇਖਦੇ ਆ ਫੋਟੋ ਤੇਰੇ ਪੁੱਤ ਦੀ। ਓਏ ਮੁਫਤ ਚ ਸਿਫਤਾਂ ਸੁਣਾਉਣਗੇ ਤੈਨੂੰ, ਮੁਫਤ ਚ ਸਿਫਤਾਂ ਸੁਣਾਉਣਗੇ ਤੈਨੂੰ, ਨੋਟਾਂ ਵਾਲੀ ਮੈਂ ਕੋਈ ਪੰਡ ਨਹੀਂ ਦਿੱਤੀ। ਕਹਿ ਕੇ ਪੁੱਤ ਬਾਪੂ ਮੈਨੂੰ ਤੂੰ ਨਾ ਬੁਲਾਈ, ਸ਼ਰੀਕਾਂ ਦੀਆਂ ਜੀਭਾਂ ਨੂੰ ਜੇ ਗੰਢ ਨਾ ਦਿੱਤੀ। ਕਹਿ ਕੇ ਪੁੱਤ ਬਾਪੂ ਮੈਨੂੰ ਤੂੰ ਨਾ ਬੁਲਾਈ, ਸ਼ਰੀਕਾਂ ਦੀਆਂ ਜੀਭਾਂ ਨੂੰ ਜੇ ਗੰਢ ਨਾ ਦਿੱਤੀ।
ਹੂੰ, ਫਿਰ ਗੰਢ ਦੇਣ ਨੂੰ ਜੀ ਕਰਦਾ?
ਹਾਂਜੀ, ਬਥੇਰਾ ਕਰਦਾ ਜੀ, ਹੁਣ ਜਜ਼ਬਾਤ ਕਾਬੂ ਕਰਨੇ ਪੈਂਦੇ ਆ ਜੀ, ਬਹੁਤ ਕੁਝ ਆ ਦਿਲ 'ਚ ਵੀ ਆਹ ਵੀ ਕਰ ਗਿਆ, ਆਹ ਵੀ ਕਰੀਏ।
ਹੂੰ ਹੂੰ। ਕਿੰਨੇ ਕੁ ਪੈਸੇ ਬਣ ਜਾਂਦੇ ਆ ਇਹ ਕੰਮ ਤੋਂ, ਕਿੰਨੀ ਕੁ ਦਿਹਾੜੀ ਮਿਲਦੀ ਆ?
ਦਿਹਾੜੀ ਬਸ 400, 450 ਬਸ ਇੰਨੀ ਕੁ ਬਣਦੀ ਆ ਜੀ।
ਹੂੰ ਹੂੰ, ਟਾਈਮ ਪਾਸ ਹੋ ਜਾਂਦਾ ਇਹਨੇ ਨਾਲ?
ਟਾਈਮ ਪਾਸ ਕਰਨਾ ਪੈਂਦਾ ਜੀ, ਤੁਹਾਨੂੰ ਪਤਾ ਹੀ ਹੈ ਨਾ।
ਟੱਬਰ ਬਹੁਤ ਵੱਡਾ, ਇੰਨੇ ਨਾਲ ਮੈਨੂੰ ਲੱਗਦਾ ਆਟਾ ਹੀ ਮਸਾਂ ਆਉਂਦਾ ਹੋਊਗਾ ਯਾਰ।
ਹਾਂ ਬਸ ਆਈਂ ਹਾਲੇ ਤਾਂ ਹੈਗਾ ਮੇਰਾ ਭਰਾ ਡੈਡੀ, ਉਹ ਮਾੜਾ ਮੋਟਾ ਮਦਦ ਕਰ ਦਿੰਦੇ ਆ ਜੀ।
ਹੂੰ।
ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਵੈਸੇ।
ਠੀਕ ਹੈ ਬਈ। ਕੁਆਲੀਫਿਕੇਸ਼ਨ ਕੀ ਹੈ, ਕਿੰਨੀਆਂ ਪੜ੍ਹੇ ਹੋ?
ਪੰਜਵੀਂ 'ਚ ਹਟ ਗਿਆ ਸੀ ਮੈਂ ਤਾਂ ਜੀ।
ਹੂੰ, ਕਿਉਂ ਪੰਜਵੀਂ ਚ ਕਾਹਤੋਂ ਹਟ ਗਏ ਸੀ?
ਉਹ ਵੈਸੇ ਹੀ ਘਰੇ ਗਰੀਬੀ ਵਾਲੀ ਸੀ, ਫਿਰ ਦਿਹਾੜੀ ਮੈਂ ਲੱਗ ਗਿਆ ਸੀ।
ਹੂੰ
ਬਾਕੀ ਮੈਂ ਪੜ੍ਹਾਈ 'ਚ ਮੈਂ ਨਲਾਇਕ ਹੀ ਸੀ, ਮੈਂ ਤੁਹਾਨੂੰ ਸੱਚ ਦੱਸਾਂ ਜੀ।
ਹੂੰ।
ਹਾਂ, ਮਾਸਟਰ ਨਾਲ ਬਣਦੀ ਨਹੀਂ ਸੀ ਮੇਰੀ, ਮੈਂ ਦਿਹਾੜੀ ਲੱਗ ਗਿਆ ਫਿਰ।
ਅੱਛਾ ਭਾਈ, ਜਦੋਂ ਇੰਸਟਾਗ੍ਰਾਮ ਤੇ ਵੀਡੀਓ ਪਾਉਣੇ ਆ, ਵੀਡੀਓ viral ਹੁੰਦੀਆਂ, ਬਹੁਤ ਜਾਣੇ ਤਾਂ ਚੰਗੇ ਕਮੈਂਟ ਵੀ ਆਉਂਦੇ ਆ, ਕਈਆਂ ਦੇ ਮਾੜੇ ਵੀ ਆਉਂਦੇ ਆ।
ਹਾਂਜੀ ਹਾਂਜੀ ਹਾਂ, ਆਉਂਦੇ ਆਉਂਦੇ ਆ।
ਫਿਰ ਮਾੜੇ ਜਦੋਂ ਕਮੈਂਟ ਕਰਦੇ ਲੋਕ, ਦੁੱਖ ਹੁੰਦਾ?
ਨਹੀਂ, ਆਪਾਂ ਨੀ ਆਪਸ ਦਿਲ ਤੇ ਨਹੀਂ ਸਿਰ ਤੇ ਲੰਘਾ ਦਿੱਤੀ ਗੱਲ ਜੀ।
ਹੂੰ ਹੂੰ
ਲੋਕੀ ਬਸ ਕਹੀ ਜਾਂਦੇ ਹਨਾ ਜੀ, ਕਈ ਤਾਂ ਚੰਗਾ ਵੀ ਕਹੀ ਜਾਂਦੇ, ਕਈ ਮਾੜਾ ਵੀ ਕਹੀ ਜਾਂਦੇ, ਦੁਨੀਆਂ ਦੀ ਰੀਤ ਹੀ ਆ।
ਹੂੰ। ਠੀਕ ਹੈ। ਤੇ ਬਈ ਇਹ ਕੰਮ ਤੋਂ ਫਿਰ ਰੋਟੀ ਖਰਚਾ ਵਧੀਆ ਚੱਲਦਾ?
ਹਾਂ, ਹਾਲੇ ਤੱਕ ਤਾਂ ਚੱਲੀ ਜਾਂਦਾ ਜੀ ਕੰਮ, ਆਪਾਂ ਕੋਈ ਨਹੀਂ ਛੱਡਦੇ ਜੀ।
ਹੂੰ। ਅੱਛਾ।
ਹਾਂ, ਦਿਹਾੜੀ ਨਹੀਂ ਛੱਡਦੇ, ਮਿਸਤਰੀਆਂ ਨਾਲ ਝੋਨਾ ਹਾੜੀ ਮੰਡੀ ਦਾ ਸਭ ਕਰੀਦਾ, ਆਪਾਂ ਵਿਹਲੇ ਨਹੀਂ ਰਹਿੰਦੇ।
ਹੂੰ ਹੂੰ ਹੂੰ। ਜਿਵੇਂ ਤੁਸੀਂ ਇੰਨੀਆਂ ਵੀਡੀਓ ਪਾਉਂਦੇ ਹੋ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਤੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਆ, ਹਨਾ?
ਹਾਂਜੀ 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 ਹਾਂਜੀ, ਕਰਦੇ ਜੀ।
ਤਾਂ ਉਹ ਲੋਕਾਂ ਦੇ ਵਿੱਚੋਂ ਜਾਂ ਕਿਸੇ ਹੋਰ ਨੇ ਕਦੇ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ?
ਨਹੀਂ, ਹਾਲਾਂ ਤੱਕ ਤਾਂ ਕੋਈ ਨਹੀਂ ਕੀਤੀ।
ਹੂੰ।
ਹਾਂ, ਅਗਲਾ ਵੇਖ ਕੇ ਲੰਘਾ ਦਿੰਦਾ, ਅਗਲਾ ਕਹਿੰਦਾ ਵੀ ਐਂ ਛੱਡੀ ਜਾਂਦਾ, ਕਈਆਂ ਨੂੰ ਵਧੀਆ ਲੱਗਦਾ, ਕਈਆਂ ਨੂੰ ਮਾੜੀ ਲੱਗਦਾ।
ਅੱਛਾ। ਹੂੰ ਹੂੰ।
ਹਜੇ ਤੱਕ ਤਾਂ ਕਿਸੇ ਨੇ ਨਹੀਂ ਮਦਦ ਕੀਤੀ ਜੀ।
ਅੱਛਾ, ਫਿਰ ਹੁਣ ਕੀ ਕੀ ਸੋਚਦੇ ਆ, ਫਿਊਚਰ 'ਚ ਕੀ ਕਰਨਾ?
ਫਿਊਚਰ ਜੀ ਹੁਣ ਸੋਚੀਦਾ ਤਾਂ ਬਹੁਤ ਕੁਛ ਆ, ਪਰ ਹੁੰਦਾ ਨਹੀਂ ਜੀ।
ਹੂੰ, ਕਿਉਂ ਹੁੰਦਾ, ਕਿਉਂ ਨਹੀਂ?
ਤੁਹਾਨੂੰ ਪਤਾ ਜੀ ਪੈਸੇ ਵੱਲੋਂ ਹਨਾ ਜੀ। ਹੁਣ ਮੇਰਾ ਜੀਅ ਬਹੁਤ ਕਰਦਾ ਮੈਂ ਕਲਾਕਾਰ ਬਣਾ ਵੀ, ਵੀ ਮੈਂ ਗਾਣਾ ਕੱਢਾਂ ਵੀ ਕੀ ਪਤਾ ਪਰਮਾਤਮਾ ਕਿਰਪਾ ਕਰ ਹੀ ਦੇਵੇ।
ਹੂੰ ਹੂੰ ਹੂੰ।
ਤੇ ਹੁਣ ਫਿਰ ਪੈਸਿਆਂ ਵੱਲੋਂ ਕਮੀ ਮਰੀ ਜਾਂਦੀ।
ਅੱਛਾ।
ਦਿਨ ਵੀ ਨੀ ਆਪਣਾ ਤੇ ਰਾਤ ਵੀ ਨੀ ਆਪਣੀ, ਦਈਏ ਕੀ ਹੰਗਾਰਾ ਗੱਲਬਾਤ ਵੀ ਨੀ ਆਪਣੀ। ਵੱਡੇ ਲੋਕਾਂ ਦੇ ਹੱਥਾਂ ਵਿੱਚ ਖੇਡਦੀ ਖਿਡੌਣੇ ਵਾਂਗੂ ਟੁੱਟ ਜਾਏਗੀ। ਕਾਹਦੀ ਆਈ ਐ ਗਰੀਬ ਤੇ ਜਵਾਨੀਏ ਨੀ ਫਿਕਰਾਂ ਚ ਮੁੱਕ ਜਾਏਗੀ। ਕਾਹਦੀ ਆਈ ਐ ਗਰੀਬ ਤੇ ਜਵਾਨੀਏ ਨੀ ਫਿਕਰਾਂ ਚ ਮੁੱਕ ਜਾਏਗੀ।
ਹੂੰ। ਅਰਸ਼ ਬਾਈ, ਕਾਹਦੀਆਂ ਕਾਹਦੀਆਂ ਫਿਕਰਾਂ ਚੱਕੀ ਫਿਰਦੇ ਹੋ?
ਫਿਕਰਾਂ ਜੀ ਬਹੁਤ ਆ, ਘਰ ਦੀ ਹੈ ਜੀ, ਆਪਦੀ ਲਾਈਫ ਦੀ ਹੈ ਜੀ, ਬਹੁਤ ਕਾਸੇ ਦੀ ਹੈ।
ਹੂੰ। ਅੱਛਾ। ਹੂੰ।
ਹਾਂਜੀ
ਕਿ ਫਿਰ ਵੀ ਮੈਂ ਜਾਣਨਾ ਚਾਹੂੰਗਾ ਮੋਟੀਆਂ ਮੋਟੀਆਂ ਫਿਕਰਾਂ ਜੀਆਂ।
ਜੀ, ਮੈਂ ਸੋਚਦਾ ਹੁੰਦਾ ਮੈਂ ਜਿਵੇਂ ਰੀਲਾਂ ਪਾਉਂਦਾ ਜੀ, ਜੀ ਆਪਾਂ ਨੂੰ ਤਾਂ ਕੋਈ ਪਿਆਰ ਦਿੰਦਾ ਨਹੀਂ ਹਨਾ ਜੀ।
ਹੂੰ ਹੂੰ
ਜਿਵੇਂ ਕਿ ਹੋਰ ਹੁਣ ਸੋਨੂੰ ਸੀਤੂ ਵਾਲਾ ਜੀ ਮੰਨ ਕੇ ਵੇਖ ਲਓ, ਉਹਨਾਂ ਨੂੰ ਕਿੰਨਾ ਪਿਆਰ ਮਿਲਦਾ।
ਹੂੰ ਹੂੰ
ਇੱਕ ਮੈਡ ਸੰਧੂ ਹਾਂਜੀ, ਉਹਨਾਂ ਵੇਲੇ ਕਿੰਨਾ ਪਿਆਰ ਮਿਲਦਾ ਹਨਾ ਜੀ।
ਹੂੰ
ਹੁਣ ਸਾਡੇ ਵਰਗਿਆਂ ਨੂੰ ਕੋਈ ਨਹੀਂ ਪੁੱਛਦਾ, ਇੰਨੀ ਕਲਾ ਜੀ ਉਹ ਆ ਜੀ।
ਹੂੰ ਹੂੰ ਹੂੰ।
ਇਹ ਗੱਲਾਂ ਜੀ, ਆਹ ਫਿਕਰ ਹੀ ਰਹਿੰਦਾ ਜੀ।
ਲੋਕ ਜ਼ਿਆਦਾ ਜਿਹੜੇ ਕਮਲ ਜਿਹਾ ਮਾਰਦੇ ਆ ਉਹਨਾਂ ਨੂੰ ਜ਼ਿਆਦਾ ਦੇਖਦੇ ਆ ਹਨਾ, ਮੈਨੂੰ ਲੱਗਦਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਬੰਦਾ ਜਜ਼ਬਾਤ ਕਾਬੂ ਕਰਦਾ, ਦੱਸਦਾ ਵਾ ਘਰ ਦੀ ਗਰੀਬੀ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ।
ਹੂੰ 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 ਹੂੰ। ਤੇ ਅਰਸ਼ਾ, ਜਦੋਂ ਰੀਲਾਂ ਬਣਾਉਣ ਲੱਗੇ ਤਾਂ ਲੋਕਾਂ ਨੇ ਨਹੀਂ ਕਿਹਾ ਵੀ ਯਾਰ ਕੀ ਤੂੰ ਆ ਰੀਲਾਂ ਰੂਲਾਂ ਬਣਾਉਣਾ, ਕੰਮ ਕਰਿਆ ਕਰ ਸਿੱਧੇ ਮੂੰਹ, ਕੀ ਕੀ ਲੱਛਣ ਫੜਿਆ, ਕੀ ਕੰਜਰਖਾਨਾ ਕਰਨ ਲੱਗਿਆ?
ਮੈਨੂੰ ਕਹਿੰਦੇ ਸੀ ਬਹੁਤ ਜੀ, ਕਈ ਤਾਂ ਕਹਿੰਦੇ ਤੂੰ ਮਿਸਤਰੀਆਂ ਨਾਲ ਤਾਂ ਹੀ ਆਉਣਾ, ਕੱਲੀਆਂ ਵੀਡੀਓ ਬਣਾਉਣ ਦਾ ਮਾਰਾ ਜੀ।
ਹੂੰ।
ਹੁਣ ਇਹ ਨਹੀਂ ਪਤਾ ਵੀ ਕੰਮ ਵੀ ਕਰਦਾ, ਦਿਹਾੜੀ ਵੀ ਕਰਦਾ ਵਾ।
ਅੱਛਾ। ਹੂੰ
ਹੁਣ ਬਾਕੀ ਮੈਂ ਕੰਮ ਕਰਦਾ ਜੀ, ਜੇ ਮੇਰੇ ਦਿਮਾਗ 'ਚ ਉਹਨੇ ਫੇਰ ਹੀ ਮੈਂ ਗਾਣਾ ਕੋਈ ਬਣਾਉਣਾ ਮਿਸਤਰੀਆਂ ਦੇ।
ਹੂੰ
ਹਾਂਜੀ, ਕਈ ਤਾਂ ਤੋਂ ਬਸ ਰੀਲਾਂ ਬਣਾਉਣ ਦਾ ਮਾਰੀ ਆਉਣਾ ਵੀ ਤੂੰ ਕੰਮ ਕੁੰਮ ਤਾਂ ਕਰਦਾ ਨਹੀਂ, ਵੀ ਤੈਨੂੰ ਪੈਸੇ ਮਿਲਦੇ ਆ।
ਹੂੰ। ਅੱਛਾ।
ਪੈਸੇ ਪੂਸੇ ਕੁਛ ਨਹੀਂ ਮਿਲਦਾ ਇੰਸਟਾਗ੍ਰਾਮ ਤੇ।
ਹੂੰ। ਇਹ ਤਾਂ ਤੁਹਾਡੇ ਸੋਸ਼ਲ ਮੀਡੀਆ ਨਾਲ ਜੁੜੇ ਆ, ਉਹਨਾਂ ਨੂੰ ਪਤਾ।
ਹਾਂਜੀ, ਉਹਨਾਂ ਨੂੰ ਪਤਾ ਜਾਂ ਮੈਨੂੰ ਪਤਾ ਬਸ।
ਹੂੰ ਹੂੰ। ਹੋਰ ਕਿਹੜੇ ਕਿਹੜੇ ਗਾਣੇ ਲਿਖੇ ਆ ਬਈ ਮਜ਼ਦੂਰਾਂ ਬਾਰੇ ਜਾਂ ਮਿਸਤਰੀਆਂ ਬਾਰੇ?
ਮਿਸਤਰੀਆਂ ਨੇ ਮੈਂ ਬਹੁਤ ਬਣਾਇਆ ਜੀ।
ਸੁਣਾਓ ਬਈ, ਸਾਂਝੇ ਕਰੋ ਸਾਡੇ ਨਾਲ।
ਕਰਦਾ ਜੀ। 12-1 ਵਜੇ ਧੁੱਪ ਲੱਗਦੀ ਏ ਬਾਲੀ, ਸਾਰਾ ਦਿਨ ਗਰਮੀ ਵਿੱਚ ਮਰੀਏ। ਠੇਕੇਦਾਰ 2 ਮਿੰਟ ਖੜਨ ਨਹੀਂ ਦਿੰਦਾ, ਕਹਿੰਦਾ ਆ ਜੋ ਕੰਮ ਦਵਾ ਦਵ ਕਰੀਏ। ਮਸਾਲਾ ਇੱਟਾਂ ਮੇਰੇ ਤੋਂ ਮੰਗਾਉਂਦੇ ਫਿਰਦੇ, ਸ਼ੱਕੀ ਕੀਤਾ ਪਿਆ ਯਾਰ ਤੇਰਾ। ਜਾਨ ਫਸ ਗਈ ਮਿਸਤਰੀਆਂ ਨਾ ਹਾਣ ਦੀ ਨੀ, ਕੰਮ 400 ਚ ਲੈਂਦੇ ਆ ਬਥੇਰਾ। ਜਾਨ ਫਸ ਗਈ ਮਿਸਤਰੀਆਂ ਨਾ ਹਾਣ ਦੀ ਏ, ਕੰਮ 400 ਚ ਲੈਂਦੇ ਆ ਬਥੇਰਾ ਨੀ।
ਕਿਆ ਬਾਤ ਹੈ ਬਈ, ਕਿਆ ਬਾਤ। ਇਹ ਬਈ ਫਿਰ ਇਹੋ ਜਿਹੇ ਥਾਟ ਕਿੱਥੋਂ ਆਉਂਦੇ ਆ?
ਥੋੜ੍ਹੀ ਜਿਹੀ ਆਟੋਮੈਟਿਕ ਹੀ ਆ ਜਾਂਦੇ ਆ ਜੀ, ਜਦੋਂ ਬੀਤੀ ਹੋਵੇ ਬੰਦੇ ਨਾਲ ਜੀ।
ਹੂੰ। ਅੱਛਾ। ਤੇ ਬਈ ਮਿਸਤਰੀ ਮੁਸਤਰੀ ਨਹੀਂ ਕਹਿੰਦੇ ਕਿ ਵੀ ਆਪਣਾ ਵੀ ਯਾਰ ਰੀਲਾਂ ਬਣਾਈ ਨਾ, ਕੰਮ ਕੁਮ ਕਰ ਲੈ, ਇਹ ਨਹੀਂ ਕਹਿੰਦੇ? ਕੋਈ ਕਹਿੰਦਾ ਹੋਊਗਾ ਇੱਕ ਅੱਧਾ ਵਿਰਲਾ।
ਕਈ ਕਹਿ ਵੀ ਦਿੰਦੇ ਆ ਵੀ ਸਾਨੂੰ ਬਦਨਾਮ ਕਰੀ ਜਾਣਾ, ਠੇਕੇਦਾਰ ਮੈਨੂੰ ਬਹੁਤ ਕਹਿ ਦਿੰਦੇ ਆ ਬਈ।
ਹੂੰ। ਅੱਛਾ।
ਮੈਂ ਕਿਹਾ ਹੁਣ ਮੈਂ ਕੀ ਕਰਾਂ, ਮੈਨੂੰ ਗਾਉਣਾ ਪੈਂਦਾ ਵਾ ਨਾ, ਸੱਚ ਤਾਂ ਕਹਿ ਹੀ ਜਾਂਦਾ ਮੂਹਰੇ ਅੱਗੇ ਆਈ ਜਾਂਦਾ ਜੀ।
ਹੂੰ ਹੂੰ। ਅੱਛਾ, ਠੇਕੇਦਾਰ ਸੱਚੀ ਨਹੀਂ ਖੜਨ ਦਿੰਦੇ ਹੁੰਦੇ ਵੈਸੇ?
ਨਹੀਂ ਖੜਨ ਦਿੰਦਾ ਜੀ, ਬਾਕੀ ਉਹਨਾਂ ਨੂੰ ਪਤਾ ਮਜ਼ਦੂਰ ਬੰਦਿਆਂ ਨੂੰ, ਆਹ ਲਿਆ ਕਿਤੇ ਉਹ ਲਿਆ ਹਨਾ।
ਹੂੰ ਹੂੰ ਹੂੰ
ਬਾਕੀ ਉਹਨਾਂ ਹੱਕ ਤਾਂ ਬਣਦਾ ਉਹਨਾਂ ਦਿਹਾੜੀ ਦੇਣੀ, ਬਸ ਹੀ ਮੈਂ ਤਾਂ ਹਕੀਕਤ ਦੱਸੀ ਆ ਜੀ।
ਹੂੰ। 400 ਰੁਪਏ ਨਾਲ ਟਾਈਮ ਪਾਸ ਹੋ ਜਾਂਦਾ? ਰੋਟੀ ਪਾਣੀ ਵਧੀਆ ਖਾਧਾ ਜਾਂਦਾ?
ਹਾਂਜੀ, ਬਸ ਹਾਂ ਚਲੀ ਜਾਂਦਾ ਤੋਰੀ ਫੁਲਕਾ ਜੀ ਹਨਾ, ਤੁਹਾਨੂੰ ਪਤਾ ਵਾ।
ਹੂੰ
ਬਾਕੀ ਆਪਣਾ ਨਸ਼ਾ ਨੁਸ਼ਾ ਹੈ ਨਹੀਂ ਕੋਈ ਜੀ,
ਹੂੰ।
ਅੱਜ ਕੱਲ੍ਹ ਉਹੀ ਬੰਦਾ ਕਾਮਯਾਬ ਆ ਜੀ ਹਨਾ, ਜਿਹੜਾ ਨਸ਼ਾ ਨਾ ਕਰੇ, ਦਿਹਾੜੀ ਨਾ ਛੱਡੇ।
ਹੂੰ
ਬਾਕੀ ਤੁਹਾਨੂੰ ਪਤਾ ਹੀ ਆ ਜੀ ਬੁਰਾ ਹਾਲ ਆ ਹਨਾ ਅੱਜ ਕੱਲ੍ਹ, ਜਾਂ ਤਾਂ ਚਿੱਟੇ ਚੁੱਟੇ 'ਚ ਬਹੁਤ ਪਈ ਪਈ, ਉਹ ਕੰਮ ਗਲਤ ਹੋ ਜਾਂਦਾ।
ਹੂੰ ਹੂੰ। ਬਈ ਕੀ ਕੀ ਮੰਨਦੇ ਹੋ ਵੀ ਤੁਹਾਡੀ ਕਲਾਕਾਰੀ ਨੂੰ ਸਭ ਤੋਂ ਵੱਡੀ ਰੋਕ ਕਿਹੜੀ ਚੀਜ਼ ਦੀ ਲੱਗੀ ਹੈ?
ਰੋਕ ਜੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਪੈਸੇ ਵੱਲੋਂ ਹੈ ਜੀ।
ਹੂੰ।
ਜੀ ਤਾਂ ਹੁਣ ਮੇਰਾ ਕਰਦਾ ਹੀ ਮੈਂ ਦੇਸੀ ਕਰੂ ਦਾ ਮਿਊਜ਼ਿਕ ਲਵਾਵਾਂ, ਚੰਗਾ ਗਾਣਾ ਕੱਢਾਂ।
ਅੱਛਾ। ਹੂੰ
ਹੁਣ ਤੁਹਾਨੂੰ ਪਤਾ ਹਨਾ ਗਰੀਬ ਬੰਦਾ ਹੌਲੀ ਹੌਲੀ ਕਾਮਯਾਬ ਹੁੰਦਾ, ਗਾਂਹ ਕਿਸਮਤ ਆ ਜੀ।
ਹੂੰ। ਸ਼ੌਂਕਾਂ ਨੂੰ ਮਾਰਨਾ ਪੈ ਜਾਂਦਾ ਕਈ ਵਾਰੀ ਹਨਾ।
ਹਾਂ, ਸੌਂਕ ਮਾਰੀ ਬੈਠੇ ਆ ਜੀ। ਹਾਂਜੀ,
ਹੂੰ। ਬਈ ਫਿਰ ਦਿਹਾੜੀ ਵੀ ਰੋਜ਼ ਨਹੀਂ ਮਿਲਦੀ ਹੋਊਗੀ?
ਰੋਜ਼ 15 15 ਦਿਨਾਂ ਬਾਅਦ ਪੈਸੇ ਦਿੰਦੇ ਆ, 10 ਦਿਨਾਂ ਬਾਅਦ ਜੀ।
ਨਹੀਂ ਨਹੀਂ, ਦਿਹਾੜੀ ਮਤਲਬ ਕਿ ਮੇਰੇ ਕਹਿਣ ਦਾ ਮਤਲਬ, ਹਾਂ ਲੱਗਦੀ ਨਹੀਂ।
ਵੀ ਲੱਗਦੀ ਨਹੀਂ ਵੀ ਮੈਂ ਤੁਹਾਨੂੰ ਝੂਠ ਮਾਰਦਾ, ਮੇਰਾ ਨਹੀਂ ਕੰਮ ਖੜਦਾ ਜੀ।
ਹੂੰ ਹੂੰ
ਬਾਕੀ ਆਪਾਂ ਕੰਮ ਵਾਲੇ ਬੰਦੇ ਆ, ਮੈਨੂੰ ਤਾਂ ਆਪ ਰੁਕਣਾ ਪੈਂਦਾ ਵਾ ਕਿਤੇ ਕਿਤੇ ਵੀ ਮੈਂ ਆਹ ਕੰਮ ਕਰਨਾ ਜੀ, ਆਹ ਕੰਮ ਕਰਨਾ, ਮੇਰੀ ਦਿਹਾੜੀ ਨਹੀਂ ਖੜਦੀ ਜੀ।
ਹੂੰ ਹੂੰ। ਅੱਛਾ।
ਹਾਂਜੀ, ਬਾਕੀ ਕੰਮ ਵਾਲੇ ਬੰਦੇ ਆ ਜੀ।
ਹੂੰ। ਬਈ ਕਿਤੇ ਘਰ ਚੰਗਾ ਵੀ ਮਿਲ ਜਾਂਦਾ ਹੋਊਗਾ, ਕਿਤੇ ਮਾੜੇ ਵੀ ਮਿਲ ਜਾਂਦੇ ਹੋਣਗੇ।
ਹਾਂ, ਮਾੜੇ ਮਿਲ ਹੀ ਜਾਂਦੇ।
ਵਾਹ ਵਾਹ ਪੈਂਦਾ ਰਹਿੰਦਾ ਹੋਊਗਾ।
ਕਈ ਤਾਂ ਜੀ ਲੱਡੂ ਮੂਹਰੇ ਰੱਖ ਦਿੰਦੇ ਚਾਹ ਨਾਲ ਹਨਾ, ਕਈ ਚਾਹ ਵੀ ਨਹੀਂ ਪੁੱਛਦੇ ਵੀ ਪੀਣੀ ਆ ਕਿ ਨਹੀਂ, ਕਈ ਪਾਣੀ ਨਹੀਂ ਪੁੱਛਦੇ ਵੀ ਪੀਣਾ ਕਿ ਨਹੀਂ, ਇੱਦਾਂ ਦੇ ਬਹੁਤ।
ਹੂੰ। ਲਿਖਿਆ ਕੋਈ ਗਾਣਾ ਇਹੋ ਜਿਹਾ?
ਹਾਂਜੀ,
ਲਿਖਿਆ ਕੋਈ ਏਦਾਂ ਦਾ ਗਾਣਾ?
ਨਹੀਂ ਇੱਦਾਂ ਤਾਂ ਨਹੀਂ ਲਿਖਿਆ ਜੀ।
ਅੱਛਾ ਅੱਛਾ, ਕਿਉਂ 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 ਨਹੀਂ ਲਿਖਿਆ? ਵੀ ਘਰ ਦੇ ਇਤਰਾਜ਼ ਕਰਦੇ ਤਾਂ ਕਰਕੇ ਲਿਖਿਆ?
ਹਾਂ, ਅਗਲਾ ਗੁੱਸਾ ਕਰਦਾ, ਅਗਲਾ ਕਹਿੰਦਾ ਹੁਣ ਬਦਨਾਮ ਕਰੀ ਜਾਂਦਾ।
ਹੂੰ ਹੂੰ। ਵੀ ਸਾਡੀ ਬੇਇੱਜ਼ਤੀ ਕਰਦੇ ਆ।
ਹਾਂ, ਬਦਨਾਮ ਕਰੀ ਜਾਂਦਾ।
ਹੂੰ। ਅਰਸ਼ ਬਈ ਆਪਣਾ ਇੱਥੇ ਫਿਰ ਕੰਮ ਕਰਦੇ ਹੋ ਤਾਂ ਫਿਰ ਸਮਾਂ ਲਿਖਣ ਦਾ ਕਦੋਂ ਸਮਾਂ ਮਿਲਦਾ?
ਜੀ। ਗਾਣਾ ਜਿਹੜਾ ਮੈਂ ਬਣਾਉਣਾ ਜੀ ਹਨਾ, ਇਹ ਜਾਂ ਤਾਂ ਮੈਂ ਤਾਂ ਬੰਦਾ ਸੁਬਾਹ ਸੁਬਾਹ ਜੀ 5 ਵਜੇ ਮੈਂ ਉੱਠ ਖੜਦਾ ਹੁੰਦਾ ਉਦੋਂ ਹਨਾ।
ਹੂੰ। ਅੱਛਾ, ਬਾਬੇ ਵਾਲੇ ਟਾਈਮ ਰਹਿ ਰਾ ਹਨਾ, ਸੁਬਾਹ ਜਪਜੀ ਸਾਹਿਬ ਦੇ ਟਾਈਮ।
ਹਾਂ, ਉਦੋਂ ਤੁਹਾਨੂੰ ਪਤਾ ਦਿਮਾਗ ਹਾਂ ਰਿਲੈਕਸ ਹੁੰਦਾ। ਜਾਂ ਮੈਂ ਗਾਣਾ 11-12 ਵਜੇ ਮੈਂ ਗਾਣੇ ਸੁਣੀ ਜਾਂਦਾ ਰਹਿੰਦਾ, ਗਾਣਾ ਸੁਣ ਕੇ ਮੈਂ ਉਹ 'ਚ ਕੱਢਦਾ ਅਰਥ ਵੀ ਇੱਥੋਂ ਐਂ ਗਾਣਾ ਬਣੂਗਾ, ਇਹ ਫਿਰ ਐਂ ਬਣਦਾ ਗਾਣਾ।
ਹੂੰ ਹੂੰ। ਕਿਹੜੇ ਸਿੰਗਰ ਵਰਗਾ ਬਣਨਾ ਚਾਹੁੰਦੇ ਹੋ, ਕਿਹਨੂੰ ਆਈਡਲ ਮੰਨਦੇ ਹੋ?
ਜੀ ਮੈਂ ਵੱਧ ਤਾਂ ਤਿੰਨ ਹੀ ਸੁਣਦਾ ਜੀ, ਸਿੱਧੂ ਮੂਸੇਵਾਲਾ, ਨਹੀਂ ਤਾਂ ਕੂਰ ਵਾਲਾ ਮਾਨ ਜਾਂ ਭਦੌੜ ਵਾਲਾ ਅਰਜਨ।
ਹੂੰ ਹੂੰ ਹੂੰ।
ਹਾਂਜੀ, ਇਹ ਵੱਧ ਸੁਣਦਾ ਜੀ।
ਜੀ। ਚਾਰਾਂ ਦੇ ਵਿੱਚੋਂ ਘੈਂਟ ਕਿਹੜਾ ਲੱਗਦਾ ਇੱਕ?
ਜੀ ਸਾਰੇ ਹੀ ਲੱਗਦੇ ਆਪਣਾ, ਕਿਸੇ ਨੂੰ ਨਹੀਂ ਭੁੱਲ ਸਕਦਾ ਜੀ ਵੱਧ ਮੂਸੇਵਾਲਾ।
ਹੂੰ, ਵੱਧ ਮੁਸ਼ਕਿਲ।
ਹਾਂਜੀ ਹਾਂਜੀ।
ਤਾਂ ਬਈ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਦਾ ਧਿਆਨ ਕਿਵੇਂ ਆਇਆ, ਪਲਾਨ ਕਿਵੇਂ ਬਣਾਇਆ? ਵੀ ਆਪਾਂ ਬਹੁਤ ਸਾਰੇ, ਮੈਂ ਗੱਲ ਕਰਦਾ ਤੁਹਾਡੀ ਗੱਲ ਵਿੱਚ ਆ, ਦਿਹਾੜੀ ਕਰਦੇ ਨੌਜਵਾਨ ਸੰਗ ਮੰਨਦੇ ਆ ਵੀ ਯਾਰ ਮੈਂ ਦਿਹਾੜੀ ਕਰਦੇ ਨੇ ਵੀਡੀਓ ਪਾਤੀ ਤਾਂ ਲੋਕ ਪਤਾ ਨਹੀਂ ਕੀ ਕਹਿਣਗੇ, ਤਾਂ ਇਹ ਪਲਾਨ ਕਿੱਥੋਂ ਆਇਆ ਵੀ ਇਦਾਂ ਆਪਾਂ ਰੀਲਾਂ ਪਾਈਏ?
ਪਲਾਨ ਜੀ। ਹਾਂਜੀ ਹਾਂਜੀ। ਇਹ ਮੈਂ ਪਹਿਲੀ ਵਾਰ ਝੋਨਾ ਲਾਉਂਦਾ ਸੀ, ਮੈਂ ਉਦੋਂ ਗਾਣਾ ਬਣਾਇਆ ਸੀ, ਦਿਲ ਦਾ ਕਬਾੜੀ ਆਰਨੇ ਦਾ ਗਾਣਾ ਸੀ, ਤੇ ਉਦੋਂ ਮੈਨੂੰ ਬਹੁਤ ਪਿਆਰ ਮਿਲਿਆ ਸੀ।
ਹੂੰ ਹੂੰ ਹੂੰ। ਹਾਂ, ਉਹ ਸੁਣਾਓ ਸਾਨੂੰ ਕਿਵੇਂ ਸੀ।
ਉਹ ਜੀ ਪੱਟਦੇ ਸੀ ਫੱਕ ਨਾਲ ਬੰਦੇ ਚਾਰ ਸੀ, ਪਹਿਲਾਂ ਅਸੀਂ ਫੜ ਲਿਆ 20,000 ਸੀ। ਗਾਰੇ ਵਿੱਚ ਕੰਮ ਅਸੀਂ ਕਰੀ ਜਾਂਦੇ ਆਂ, ਕੱਲਾ ਕੱਲਾ ਡੱਕਾ ਥੱਲੇ ਜੜੀ ਜਾਂਦੇ ਆਂ। ਜਦੋਂ ਕਿਤੇ ਖੜਿਆ ਤਾਂ ਮੈਂ ਹੀ ਵਿਚਾਲੇ ਖੜਿਆ, ਛੱਡ ਜਾਂਦੇ ਭਾਂਤ ਮੈਨੂੰ ਬਾਹਲੀਆ ਕੁੜੇ। ਸੁਬਾਹ ਸ਼ਾਮ ਝੋਨਾ ਤਾਂ ਬਥੇਰਾ ਲੱਗਦਾ, ਦੁਪਹਿਰੇ ਧੁੱਪ ਲੱਗਦੀ ਏ ਬਾਹਲੀਆ ਕੁੜੇ। ਸੁਬਾਹ ਸ਼ਾਮ ਝੋਨਾ ਤਾਂ ਬਥੇਰਾ ਲੱਗਦਾ, ਦੁਪਹਿਰੇ ਧੁੱਪ ਲੱਗਦੀ ਏ ਬਾਹਲੀਆ ਕੁੜੇ। ਦੁਪਹਿਰੇ ਧੁੱਪ ਲੱਗਦੀ ਏ ਬਾਹਲੀਆ ਕੁੜੇ।
ਹੂੰ। ਤਾਂ ਫਿਰ ਬਈ ਸ਼ਰਮ ਨਹੀਂ ਆਈ ਵੀ ਆ ਕੰਮ ਕਰਦੇ ਦੀ ਵੀਡੀਓ ਪਾਤੀ, ਨੌਜਵਾਨ ਸ਼ਰਮ ਮੰਨਦੇ ਵੈਸੇ?
ਨਹੀਂ, ਆਪਾਂ ਨੂੰ ਕੋਈ ਸ਼ਰਮ ਨਹੀਂ ਜੀ, ਮੈਂ ਸੰਗ ਕਰਦਾ ਹੀ ਨਹੀਂ, ਮੇਰਾ ਨਹੀਂ ਪਤਾ ਮੈਂ ਹੁਣ ਇੱਥੇ ਕੰਮ ਕਰਦਾ, ਹੁਣ ਬਣਾ ਲਾਂ, ਆਪਾਂ ਨੂੰ ਕੋਈ ਸੰਗ ਸ਼ਰਮ ਨਹੀਂ।
ਹੂੰ ਹੂੰ। ਅੱਛਾ, ਹੁਣ ਇੱਥੇ ਵੀ ਰੀਲ ਬਣਾ ਦੋ, ਕੋਈ ਗਾਣਾ ਬਣਾ ਦੋ, ਹਨਾ?
ਹਾਂ ਹਾਂਜੀ, ਮੇਰੀ ਭਾਸ਼ਾ ਸਟੇਜ ਹੀ ਆ ਜੀ, ਆਪਾਂ ਨੂੰ ਕੋਈ ਸੰਗ ਸ਼ਰਮ ਨਹੀਂ।
ਅੱਛਾ, ਇਹੀ ਸਟੇਜ ਆ।
ਹਾਂ, ਆਪਾਂ ਨੂੰ ਕੋਈ ਨਹੀਂ ਬਸ।
ਹੂੰ। ਜੀ, ਜਦੋਂ ਵਾਹਿਗੁਰੂ ਸੁਣੂਗਾ ਉਦੋਂ ਸੁਣਾਊਗਾ।
ਹਾਂਜੀ ਹਾਂ, ਬਾਹਰ ਦਾ ਨਾਂ ਲੈ ਕੇ ਆਪਾਂ ਗਾ ਦਿੰਦੇ ਹਾਂ।
ਹੂੰ।
ਕਈ ਵਾਰ ਲੋਕਾਂ ਨੂੰ ਪਸੰਦ ਆ ਜਾਂਦਾ, ਕਈ ਵਾਰ ਨਹੀਂ ਵੀ ਹੁੰਦਾ।
ਗਾਲਾਂ ਵੀ ਕੱਢਦੇ ਹੋਣਗੇ ਬਾਹਰੇ ਤਾਂ।
ਹਾਂ, ਬਸ ਚੱਲੀ ਜਾਂਦਾ ਸਭ ਕੁਝ ਜੀ।
ਹੂੰ
ਅੱਜ ਕੱਲ੍ਹ ਬੰਦਾ ਹੋ ਕੰਮ ਜੇ ਹੋ ਵੀ ਜਾਂਦਾ, ਜਿਹਨੂੰ ਗਾਲਾਂ ਪੈਂਦੀਆਂ ਹੁਣ।
ਹੂੰ। ਬਾਹਲੀਆਂ ਗਾਲਾਂ ਵੀ ਕਹਿੰਦੇ ਬੰਦੇ ਨੂੰ ਲੈ ਕੇ ਬਹਿ ਜਾਂਦੀਆਂ।
ਹੈਂ, ਉਹ ਤਾਂ ਹੁਣ ਕੁਦਰਤ ਵੱਲੋਂ ਜਿਹੜਾ ਕੁਛ ਹੁਣ ਹੋ ਹੀ ਜਾਣਾ ਜੀ।
ਹੂੰ।
ਹਾਂਜੀ।
ਜੀ, ਘਰਦਿਆਂ ਦੀ ਸਪੋਰਟ ਕਿਵੇਂ ਆ?
ਘਰ ਦੇ ਵਧੀਆ, ਆਪਣਾ ਰੋਕ ਟੋਕ ਹੈ ਨਹੀਂ ਕਿਸੇ ਵੱਲੋਂ।
ਹੂੰ
ਉਹ ਕਹਿੰਦਾ ਜਿਵੇਂ ਘਰਦਿਆਂ ਨੇ, ਜਿਵੇਂ ਤੇਰੇ ਮਨ ਚ ਆਉਂਦਾ ਉਵੇਂ ਕਰ ਵੀ, ਪਰ ਪੁੱਠੇ ਕੰਮ ਨਾ ਕਰ, ਨਸ਼ੇ 'ਚ ਨਾ ਪਈ।
ਹੂੰ ਹੂੰ। ਲੋਨ ਚੱਕ ਕੇ ਕੋਈ ਗਾਣਾ ਗੁਣਾ ਕੱਢਣ ਦੀ ਟਰਾਈ ਕੀਤੀ ਹੈ ਵੈਸੇ? ਗਰੀਬ ਮੁੰਡੇ ਵੈਸੇ ਇਹੀ ਕਰਦੇ ਹੁੰਦੇ ਆ ਵਿਚਾਰੇ।
ਲੋਨ ਜੀ ਮੈਂ ਝੂਠ ਨਹੀਂ ਮਾਰਦਾ, ਮੈਂ ਤਾਂ ਅੱਜ ਤਾਈਂ ਕਦੇ ਚੱਕਿਆ ਨਹੀਂ ਜੀ ਹੁਣ, ਪਰ ਮੈਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਉਦਾਂ ਹੀ ਬਣਾ ਦਿੰਦਾ ਗਾਣਾ।
ਹੂੰ ਹੂੰ। ਸੋਚਦਾ ਕਿਤੇ ਕਿਤੇ। ਹੂੰ, ਠੀਕ ਹੈ। ਹੂੰ।
ਹੁਣ ਇੱਕ ਹੋਰ ਬਣਾਇਆ ਸੀ ਮੈਂ ਥੋੜ੍ਹੇ ਟਾਈਮ ਹੋ ਗਿਆ, ਡੇਢ ਕੁ ਮਹੀਨਾ, ਆਰਨੇ ਦਾ।
ਅੱਛਾ, ਸੁਣਾਓ। ਹੂੰ ਹੂੰ
ਉਹ ਗਾਣਾ ਇਹ ਅਦਲਾ ਬਦਲੀ, ਉਸ ਨੂੰ ਸੁਣਾ ਦਿੰਦਾ ਜੀ।
ਹੂੰ ਹੂੰ।
ਮੈਨੂੰ ਕੋਈ ਪਤਾ ਨਹੀਂ ਦਿਹਾੜੀ ਲੱਗੀਆਂ ਦਾ ਨੀ, ਤੂੰ ਕਿਸ਼ਤਾਂ ਭਰ ਭਰ ਰੱਜੀ ਨਾ, ਮੇਰੇ ਕੋਲੇ ਪੈਸੇ ਹੈ ਨੀ, ਤੈਨੂੰ ਸਹੁੰ ਮੇਰੀ ਮੈਥੋਂ ਲੱਭੀ ਨਾ। ਪੈਸੇ ਫੜ ਤੂੰ ਖਰਾਬ ਬੜੇ ਕਰਦੀ ਨੀ, ਇੱਕ ਲੋਨ ਲਵਾਂ ਜਾਂ ਚੱਕੇ ਦੀ, ਤੈਨੂੰ ਕੋਈ ਫਿਕਰ ਨਹੀਂ ਹੁੰਦਾ ਕਮਲੀਏ ਯਾਰ ਨੂੰ ਕੰਮ ਤੋਂ ਥੱਕੇ ਦੀ। ਪੈਸੇ ਛੇਤੀ ਕਿਤੇ ਨਾ ਲੈਣ ਕੁੜੇ ਨੀ, ਲੋਨ ਲੱਖ ਤੂੰ ਚੱਕ ਲਿਆ ਜਿਹੜਾ ਨੀ, ਨੀ ਤੇਰੀ 15 ਦਿਨਾਂ ਦੀ ਕਿਸ਼ਤ ਨੇ ਨੀ ਪੈਸਾ ਜੁੜਨ ਦਿੱਤਾ ਨਾ ਮੇਰਾ ਨੀ। ਨੀ ਤੇਰੀ 15 ਦਿਨਾਂ ਦੀ ਕਿਸ਼ਤ ਨੇ ਨੀ ਪੈਸਾ ਜੁੜਨ ਦਿੱਤਾ ਨਾ ਮੇਰਾ ਨੀ।
ਹਾਂ, ਕਿਆ ਬਾਤ ਹੈ। ਇੱਥੇ ਏਦਾਂ ਦੇ ਹੋਰ ਵੀ ਬਹੁਤ ਗਾਣੇ ਲਿਖੇ ਹੋਣਗੇ, ਹਨਾ ਬਈ?
ਹਾਂ, ਲੋਨ ਤੇ ਮੈਂ ਬਹੁਤ ਬਣਾਇਆ ਜੀ।
ਲੋਨ ਵਾਲੇ ਖਾਤੋਂ ਲਿਖਦੇ ਹੋ? ਬੈਂਕ ਬੁੰਕ ਵਾਲਿਆਂ ਨਾਲ ਵੈਰ ਵੂਰ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਵੈਰ ਨਹੀਂ ਜੀ।
ਅੱਛਾ।
ਅੱਜ ਕੱਲ੍ਹ ਤੁਹਾਨੂੰ ਪਤਾ ਚੱਲਦੇ ਵਾਲੇ ਲੋਨ ਹਨ।
ਹੂੰ, ਹਰ ਇੱਕ ਬੰਦਾ EMI ਤੇ ਆ।
ਹਾਂ, ਹਰੇਕ ਬੰਦਾ ਚੱਕਦਾ।
ਫੋਨ EMI ਤੇ ਹੋ ਗਏ, ਹਨਾ?
ਹਾਂਜੀ ਹਾਂਜੀ ਹਾਂਜੀ।
ਜਿੱਥੇ ਪੈਂਦੇ ਆ ਉਹ ਬੈੱਡ ਵੀ EMI ਤੇ, ਘਰ ਵੀ EMI ਤੇ, ਹਨਾ?
ਹਾਂ, ਸਾਰਾ ਕੁਛ ਹਾਂ, 100 ਚੋਂ ਯਾਰ 80% ਤਾਂ ਬੰਦਿਆਂ ਨੇ ਚੱਕਿਆ ਵਾ ਲੋਨ, ਕੋਈ ਹੋਣਾ ਜਿਹੜਾ ਨਹੀਂ ਚੱਕਦਾ।
ਹੂੰ ਹੂੰ। ਅੱਛਾ।
ਹਾਂਜੀ, ਮੈਂ ਤਾਂ ਹੀ ਫਿਰ ਬਣਾ ਦਿੰਦਾ ਗਾਣਾ।
ਹੂੰ। ਹੋਰ ਕੋਈ ਲੋਨ ਤੋਂ ਬਿਨਾਂ ਵੀ ਕੋਈ ਗਾਣਾ ਗੁਣਾ ਲਿਖਿਆ ਹੋਊਗਾ?
ਇੱਕ ਮੈਂ ਉਹਦਾ ਲਿਖਿਆ ਸੀ rajveer jawanda ਦਾ, ਸਕੂਨ ਗਾਣਾ।
ਹੂੰ। ਅੱਛਾ। ਅੱਛਾ, ਮੇਰਾ ਉਹ ਕਿਵੇਂ ਜੇ ਸੀ?
ਹਾਂ,
ਪਹਿਲਾਂ ਉਹ ਗਾਣਾ ਸੁਣਾ ਦਿਓ, ਫਿਰ ਉਹ ਸੁਣਾ ਦਿਓ ਜਿਹੜਾ ਤੁਸੀਂ ਲਿਖਿਆ। ਪਹਿਲਾਂ ਸਕੂਨ ਸੁਣਾ ਦਿਓ ਫਿਰ।
ਆਹੋ, ਅਸੀਂ ਪਹਿਲਾਂ ਦੂਜਾ ਮੇਰਾ ਦਿਲ ਕਰੇ ਤੇਰੇ ਨਾਲ ਸਕੂਨ ਰੱਖ ਦੇਵਾਂ,
ਹੂੰ। ਅੱਛਾ, ਉਹ ਉਵੇਂ ਹੀ ਸੁਣਾ ਦਿਓ ਜਿਵੇਂ ਭਾਈ ਗਾਉਂਦੇ ਹੁੰਦੇ ਆ।
ਅਸੀਂ ਉਹ ਸੁਣਾ ਦਿੰਦੇ। ਉਹਦਾ ਇੱਕ ਪੈਰਾ ਬੜਾ ਹੋਇਆ ਸੀਗਾ viral, ਮੈਂ ਉਹ ਬਣਾਇਆ ਸੀਗਾ।
ਜੀ।
ਅਸੀਂ ਪਹਿਲਾਂ ਹੀ ਸੀ ਤੰਗ ਰੱਬਾ ਕਰਤੀ ਬਾਹਲੀ ਠੰਡ, ਕੰਮ ਵਾਲੇ ਬੰਦੇ ਰੱਬਾ ਤੈਥੋਂ ਧੁੱਪ ਰਿਆ ਮੰਗ। ਠੰਡ ਲੱਗਦੀ ਏ ਲਾ ਕੇ ਕਿਵੇਂ ਲੋਈ ਰੱਖ ਦੇਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲੀ ਰੱਖ ਲਵਾਂ।
ਹੂੰ, ਕਿਆ ਬਾਤ ਹੈ।
ਬਾਈ, ਕਦੇ ਕਿਸੇ ਰਿਸ਼ਤੇਦਾਰ ਨੇ, ਕਿਸੇ ਕਰੀਬੀ ਨੇ ਕੋਸ਼ਿਸ਼ ਕੀਤੀ ਹੈ ਵੀ ਤੁਹਾਡਾ ਕੋਈ ਗਾਣਾ ਕਰਾ ਦਈਏ?
ਨਹੀਂ ਜੀ, ਕਿਸੇ ਨੇ ਨਹੀਂ ਕੀਤੀ ਜੀ, ਐਵੇਂ ਝੂਠ ਮਾਰੀ ਜਾਵਾਂ, ਕਿਸੇ ਨੇ ਵੀ। ਇੱਕ ਮੈਂ ਗਾਣਾ ਕਰਾਇਆ ਸੀ ਜੋ ਧੋਖਾਬਾਜ਼ੀ ਬਹੁਤ ਹੋਈ ਸੀ ਮੇਰੇ ਨਾਲ।
ਕਿਵੇਂ? ਉਹਦੇ ਬਾਰੇ ਜ਼ਰੂਰ ਦੱਸੋ ਸਾਨੂੰ।
ਉਹ ਮੁੰਡਾ ਕੋਈ ਮੈਨੂੰ ਮਿਲ ਗਿਆ ਜੀ, ਜਿਵੇਂ ਤੁਸੀਂ ਹਨਾ ਮੈਨੂੰ ਫੋਨ ਲਾ ਲਿਆ ਹਨਾ ਵੀ ਅਸੀਂ ਤੈਨੂੰ ਮਿਲਣਾ ਵਾ, ਵੀ ਉਹ ਕਰਨਾ। ਉਹਨੇ ਮੈਨੂੰ ਐਂ ਕਹਿਤਾ, ਕਹਿੰਦਾ ਮੈਨੂੰ 25,000 ਰੁਪਈਆ ਦੇ ਦੀ ਵੀ ਤੇਰਾ ਮੈਂ ਗਾਣਾ ਵਧੀਆ ਕਰੂੰਗਾ ਜੀ, ਵੀ TV ਤੇ ਵੀ ਆਊ ਗਾਣਾ ਹਨਾ ਤੇਰਾ ਹਨਾ।
ਅੱਛਾ।
ਤੇ ਉਦੋਂ ਬਾਅਦ ਉਹਨੇ ਸਭ ਕੁਛ ਕਰਾਤਾ ਤੇ 25,000 ਰੁਪਈਆ ਲਿਆ, ਕੋਈ ਨਾ TV ਤੇ ਆਇਆ ਹਨਾ ਜੀ, 25,000 ਰੁਪਈਆ ਲੈ ਲਿਆ, ਨਾ ਕੋਈ ਮਿਊਜ਼ਿਕ ਦਾ ਚੱਜ ਦਾ ਲਾਇਆ, ਤੇ ਬਾਅਦ ਇੱਕ ਹਿਸਾਬ ਦਾ ਠੱਗ ਕੋਈ ਵੱਜੀ।
ਅੱਛਾ, ਗਾਣਾ ਤੁਸੀਂ ਉਹਨੂੰ ਗਾਣਾ ਦਿੱਤਾ, ਨਾਲੇ 25,000 ਰੁਪਈਆ ਦਿੱਤਾ।
ਗਾਣਾ ਮੈਂ ਲਿਖਿਆ ਵੀ ਸਾਡਾ ਆਪਦਾ ਸੀ ਨਾ ਜੀ ਗਾਣਾ, ਤੇ ਗਾਇਆ ਮੈਂ ਆਪ ਹੀ ਸੀ ਗਾਣਾ।
ਅੱਛਾ। ਅੱਛਾ, ਏਦਾਂ ਹੋ ਗਿਆ।
ਹਾਂਜੀ, ਤੇ ਹਾਂ, ਕਹਿੰਦਾ ਮੈਂ ਵਧੀਆ ਚੈਨਲ ਤੇ ਪਾਉਂਗਾ, ਨਾ ਚੈਨਲ ਤੇ ਵਧੀਆ ਪਾਇਆ, ਇਸ ਕਾਰਨ ਮੈਂ ਮਹੀਨਾ ਲੇਟ ਗਾਣਾ ਕਰਾਤਾ ਸੀ।
ਕਿਵੇਂ ਕਿਵੇਂ ਸੀ ਉਹ ਗਾਣਾ, ਸੁਣਾਓ ਸਾਨੂੰ।
ਉਹ ਨੀ ਮੈਂ ਇੱਕ ਦੋ ਕੁ ਕੰਮ ਕਰਾਂ ਰੀਝ ਨਾ ਰਕਾਨੇ, ਜਿਹੜਾ ਨੋਟਾਂ ਉੱਤੇ ਡਿੱਗੇ ਐਸੀ ਚੀਜ਼ ਨਾ ਰਕਾਨੇ। ਨੀ ਮੈਂ ਇੱਕ ਦੋ ਕੁ ਕੰਮ ਕਰਾਂ ਰੀਝ ਨਾ ਰਕਾਨੇ, ਜਿਹੜਾ ਨੋਟਾਂ ਉੱਤੇ ਡਿੱਗੇ ਐਸੀ ਚੀਜ਼ ਨਾ ਰਕਾਨੇ। ਓਏ ਤੇਰੇ ਪਿੱਛੇ ਚੋਬਰਾਂ ਦੀ ਡਾਰ ਨਾ ਕਰੋ, ਤੇਰੇ ਪਿੱਛੇ ਚੋਬਰਾਂ ਦੀ ਡਾਰ ਨਾ ਕਰੋ, ਨੀ ਸਾਡੇ ਪਿੱਛੇ ਲੱਗੀ ਰੈੱਡ ਬੱਤੀ ਹੋਈ ਐ। ਬਹੁਤ ਉੱਡਦੇ ਸਲਾਰੂਆਂ ਨੂੰ ਥੱਲੇ ਲਾਉਣ ਦੀ ਤੇ ਅੱਲੜਾਂ ਦੇ ਸੀਨਿਆਂ ਨੂੰ ਤੜਫਾਉਣ ਦੀ, ਮਿੱਤਰਾਂ ਨੇ ਜ਼ਿੰਮੇਵਾਰੀ ਚੱਕੀ ਹੋਈ ਐ। ਨੀ ਬਹੁਤ ਉੱਡਦੇ ਸਲਾਰੂਆਂ ਨੂੰ ਥੱਲੇ ਲਾਉਣ ਦੀ ਤੇ ਅੱਲੜਾਂ ਦੇ ਸੀਨਿਆਂ ਨੂੰ ਤੜਫਾਉਣ ਦੀ, ਮਿੱਤਰਾਂ ਨੇ ਜ਼ਿੰਮੇਵਾਰੀ ਚੱਕੀ ਹੋਈ ਐ। ਨੀ ਬਿੱਲੋ ਮਿੱਤਰਾਂ ਨੇ ਜ਼ਿੰਮੇਵਾਰੀ ਚੱਕੀ ਹੋਈ ਐ।
ਕਿਆ ਬਾਤ ਹੈ ਬਈ, ਕਿਆ ਬਾਤ ਹੈ, ਬਹੁਤ ਸੋਹਣਾ ਬਾਈ।
ਹਾਂਜੀ, ਆਹ ਗਾਣਾ
ਤੇ ਬਾਈ ਜਿਵੇਂ ਉਹ ਪੱਲੇਦਾਰ ਹੋ ਗਏ ਜਾਂ ਕੋਈ ਹੋਰ ਮਜ਼ਦੂਰ ਹੋ ਗਏ, ਫਿਰ ਉਹਨਾਂ ਬਾਰੇ ਵੀ ਲਿਖਦੇ ਰਹਿੰਦੇ ਹੋ? ਪੱਲੇਦਾਰ ਹੋ ਗਏ ਜਾਂ ਕੋਈ ਹੋਰ ਹੋ ਗਏ।
ਪੱਲੇਦਾਰ ਦਾ ਮੈਂ ਗਾਣਾ ਬਣਾਇਆ ਸਿੱਧੂ ਮੂਸੇਵਾਲੇ ਦਾ ਜੀ।
ਅੱਛਾ, ਹਾਂ, ਸ਼ਾਇਦ ਮੈਂ ਸੁਣਿਆ ਹੋਊਗਾ। ਹਾਂ, ਤੁਹਾਡਾ।
ਹਾਂਜੀ, ਉਹ ਸੀਗਾ ਧੱਕਾ ਕਰਦਾ ਹੈ ਵੇ, ਧੱਕਾ ਗਾਣਾ ਸੀ ਨਾ ਮੂਸੇਵਾਲੇ ਦਾ ਜੀ, ਉਹ ਬਣਾਇਆ ਸੀ।
ਹੂੰ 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 ਹੂੰ।
ਸੁਣਾ ਦਿੰਦਾ ਜੀ ਤੁਹਾਨੂੰ। ਬੇਲੋੜ ਵਾਲਾ ਫਿਰਦਾ ਤੂੰ ਕੰਮ ਕਰਦਾ, ਸੈਲਰ ਵਿੱਚ ਜ਼ਿੰਮੇਵਾਰੀ ਵੱਡੀ ਤੇਰੀ ਵੇ। ਸੁਬਾਹ ਦਾ ਏ ਬਾਊ ਫੋਨ ਲਾਈ ਜਾਂਦਾ ਏ, ਲੋਡ ਕਰਨ ਵਾਲੀ ਚੌਲਾਂ ਨਾਲ ਗੱਡੀ ਤੇਰੀ ਵੇ। ਲੇਬਰ ਨੂੰ ਸਾਹ ਬੰਦ ਲੈਣ ਦਿੰਦਾ ਨੀ, ਇੱਕ ਗੱਲ ਮਾੜੀ ਬੜਾ ਧੱਕਾ ਕਰਦਾ, ਪੱਲੇਦਾਰੀ ਦਾ ਤੂੰ ਕੰਮ ਪੱਕਾ ਕਰਦਾ, ਪੱਲੇਦਾਰੀ ਦਾ ਤੂੰ ਕੰਮ ਪੱਕਾ ਕਰਦਾ, ਪੱਲੇਦਾਰੀ ਦਾ ਤੂੰ ਕੰਮ ਪੱਕਾ ਕਰਦਾ ਵੇ।
ਕਿਆ ਬਾਤ ਹੈ ਬਈ, ਕਿਆ ਬਾਤ ਹੈ।
ਹਾਂਜੀ
ਹੋਰ ਵੀ ਕਈ ਮਜ਼ਦੂਰਾਂ ਬਾਰੇ ਗਾਣੇ ਲਿਖੇ ਹੋਣਗੇ, ਜਿਵੇਂ ਤੁਸੀਂ ਪਹਿਲਾਂ ਸੁਣਾਇਆ ਅੱਜ ਇੱਟਾਂ ਉੱਟਾਂ ਘੜੀ ਜਾਂਦੇ ਹੋ, ਫਿਰ ਅੱਜ ਵੀ ਕੋਈ ਗਾਣਾ ਗੁਣਾ ਲਿਖਿਆ?
ਹਾਂਜੀ। ਅੱਜ ਵੀ ਮੈਂ ਗਾਣਾ ਬਣਾਇਆ ਤਾ ਪਰ ਮੈਂ ਪਾਇਆ ਨਹੀਂ।
ਹਾਂ, ਅੱਛਾ, ਮਾੜਾ ਜਿਹਾ ਸਾਨੂੰ ਸੁਣਾ ਦਿਓ।
ਸਿੱਧੂ ਮੂਸੇਵਾਲੇ ਦਾ ਜਿਹੜਾ ਹੁਣ ਆ ਲੋਕ, ਹਾਂਜੀ, ਉਹ ਸੁਣਾ ਦਿੰਦਾ ਜੀ ਮੈਂ, ਉਹ ਗਾਣਾ ਬਣਾਇਆ ਸੀਗਾ।
ਹਾਂ ਲਓ, ਹਾਂ ਹਾਂ, ਲੋਕ ਉਹਦੇ ਸੁਣਾਓ ਫਿਰ, ਅੱਜ ਜ਼ਰੂਰ ਬਣਦਾ। ਹੂੰ ਹੂੰ।
ਗਰੀਬੀ ਨਾ ਦੱਬਿਆ ਏ ਯਾਰ, ਕੰਮ ਤੋਂ ਨਾ ਰੁਕਦਾ ਏ, ਔਖਾ ਬਾਹਲਾ ਹੀ ਹੁੰਦਾ ਏ ਘਰੇ ਜਦੋਂ ਰਾਸ਼ਨ ਮੁੱਕਦਾ ਏ, ਕੰਮ ਕਰਨਾ ਪੈਂਦਾ ਏ। ਲਿਖੇ ਲੇਖ ਰੱਬ ਦੇ ਨੇ ਯਾਰ, ਸ਼ੌਂਕ ਸਾਰੇ ਭੁੱਲ ਗਏ ਨੇ, ਹੁਣ ਦਿਹਾੜੀ ਲੱਗ ਗਏ ਨੇ। ਯਾਰ ਸ਼ੌਂਕ ਸਾਰੇ ਭੁੱਲ ਗਏ ਨੇ, ਹੁਣ ਦਿਹਾੜੀ ਲੱਗ ਗਏ ਨੇ।
ਹੂੰ। ਤੇ ਬਈ ਇੰਨੀ ਵਧੀਆ ਕਲਾ ਲੈ ਕੇ ਜਦੋਂ ਐ ਦਿਹਾੜੀ ਕਰਦੇ ਹੋ, ਦੁੱਖ ਲੱਗਦਾ ਫਿਰ?
ਹਾਂਜੀ। ਹਾਂਜੀ। ਦੁੱਖ ਤੁਹਾਨੂੰ ਬਥੇਰਾ ਲੱਗਦਾ ਜੀ, ਹੁਣ ਤੁਹਾਨੂੰ ਪਤਾ ਹੀ ਹੈ ਕੀ
ਹੂੰ। ਰੱਬ ਨੂੰ ਕਦੇ ਤਾਨੇ ਦਿੰਦੇ ਹੋ?
ਰੱਬ ਨੂੰ ਹੁਣ ਦਿੰਨੇ ਤਾਨੇ ਬਥੇਰੇ ਜੀ, ਪਰ ਰੱਬ ਵਾਲੇ ਸੁਣ ਨਹੀਂ ਰਿਹਾ।
ਕਿ ਕਿਤੇ ਨੂੰ ਰੱਬ ਨੂੰ ਕਹਿੰਦੇ ਹੋ ਵੀ ਜਾਂ ਤਾਂ ਮੈਨੂੰ ਕਲਾ ਹੀ ਨਾ ਦਿੰਦਾ ਇਹ ਤੇ?
ਜਿੱਦੇ ਸੁਣ ਲਈ ਫਿਰ ਚੰਗੀ ਤਰ੍ਹਾਂ ਸੁਣੂ ਮੈਨੂੰ ਲੱਗਦਾ। ਹਾਂਜੀ, ਸੋਚੀ ਦਾ ਹਾਂ ਮੈਂ ਵੀ ਰੱਬਾ ਜਾਂ ਤਾਂ ਫਿਰ ਜਮਾਂ ਹੀ ਸਿਰੇ ਲਾ ਦੇ ਜਾਂ ਫਿਰ ਜਮਾਂ ਹੀ ਥੱਲੇ ਲਾ ਦੇ, ਬਥੇਰਾ ਸੋਚੀਦਾ ਜੀ।
ਹੂੰ। ਹੂੰ।
ਹਾਂਜੀ।
ਅੱਛਾ।
ਹਾਂਜੀ।
ਤੇ ਕਦੇ ਇਕੱਲੇ ਬੈਠ ਕੇ ਰੋਏ ਹੋ ਫਿਰ ਇਹ ਗਰੀਬੀ ਨਾਲ ਲੜਦੇ ਲੜਦੇ?
ਨਹੀਂ, ਆਪਾਂ ਰੋਏ ਰੋਏ ਨਹੀਂ ਤਾਂ ਜੀ, ਐਵੇਂ ਤਾਂ ਝੂਠ ਮਾਰੀ ਜਾਣਾ।
ਹੂੰ। ਹੂੰ।
ਆਪਾਂ ਸੋਚੀਦਾ ਵੀ ਕੋਈ ਨਹੀਂ, ਕਿੰਨੀ ਗਰੀਬੀ ਉਹ ਕਿਤੇ ਤਾਂ ਪਿੱਛੇ ਹਟੂਗੀ, ਆਪਾਂ ਪਰ ਹਿੰਮਤ ਨਹੀਂ ਹਾਰੀ ਜੀ।
ਹੂੰ। ਹੂੰ।
ਹਾਂ, ਆਪਾਂ ਗਰੀਬੀ ਦੇ ਜਬਾੜੇ ਪਾੜਨੇ ਆ ਜੀ।
ਹੂੰ।
ਹਾਂਜੀ।
ਅੱਛਾ, ਉਹ ਬਈ ਕਹਿੰਦੇ ਹੁੰਦੇ ਆ ਵੀ ਇੱਕ ਤਾਂ ਕਿਸੇ ਘਰੇ ਬਿਮਾਰੀ ਨਾ ਆਵੇ ਤੇ ਇੱਕ ਗਰੀਬੀ ਨਾ ਆਵੇ, ਹਨਾ?
ਹੂੰ। ਹਾਂ, ਇਹਦਾ ਗੱਲ ਹੈਗੀ ਹੈ ਜੀ ਗਰੀਬ।
ਲੈ ਕੇ ਬਹਿ ਜਾਂਦੀ ਆ ਨਾ।
ਹਾਂਜੀ, ਜਮਾਂ।
ਹੂੰ। ਤੇ ਫਿਰ ਬਈ ਘਰ ਦੇ ਵਿੱਚ ਗਰੀਬੀ ਵੀ ਆ, ਕੰਮ ਵੀ ਕਰਦੇ ਹੋ, ਕਿਤੇ ਨਾ ਕਿਤੇ ਬੰਦਾ ਹਾਰ ਹੀ ਜਾਂਦਾ।
ਜੀ। ਹਾਰਨ ਵਾਲਾ ਆਪਣਾ ਕੰਮ ਤਾਂ ਹੈ ਨਹੀਂ ਜੀ, ਆਪਾਂ ਕੰਮ ਨੂੰ ਦੱਬੀ ਰੱਖਦੇ ਹਾਂ ਵੀ ਚੱਕਰ ਤਾਂ ਹੁਣ ਬਹੁਤ ਪੈਂਦਾ ਵੀ ਆ ਹਨਾ, ਵੀ ਐ ਨਹੀਂ ਆਏ ਹੁਣ ਕੀ ਕਰਕੇ ਜੇ ਆਪਾਂ ਖੜਦੇ ਹਾਂ ਕੰਮ ਤੋਂ ਹਨਾ, ਫਿਰ ਵੀ ਨਹੀਂ ਲੋਟ ਆਉਂਦਾ ਹਨਾ।
ਹੂੰ। ਹੂੰ। ਹੂੰ।
ਹੁਣ ਹਿੰਮਤ ਨਹੀਂ ਆਪਾਂ ਹਾਰੀ ਅੱਜ ਤਾਈਂ।
ਹੂੰ। ਜਿਹੜਾ ਉਹ 80-85 ਹਜ਼ਾਰ ਤੁਹਾਨੂੰ ਬੰਦਾ ਫੋਲੋ ਕਰਦਾ, ਜਦੋਂ ਮਿਲਦਾ ਕੰਮ ਕੁਮ ਤੁਹਾਡੇ ਕਰਦਿਆਂ ਨੂੰ, ਤੁਹਾਨੂੰ ਉਦੋਂ ਸ਼ਰਮ ਜਿਹੀ ਨਹੀਂ ਫੀਲ ਹੁੰਦੀ ਵੀ ਤੁਸੀਂ ਕੰਮ ਕਰੀ ਜਾਂਦੇ ਹੁੰਦੇ ਹੋ?
ਹਾਂਜੀ ਹਾਂਜੀ ਜੀ। ਆਪਣਾ ਕੋਈ ਹਾਰਮ ਨਹੀਂ ਜੀ, ਆਪਣਾ ਫਿਰ ਵੀ ਕਹਿ ਦਿੰਦੇ ਫੋਟੋ ਫੋਟੋ ਕਰਵਾਉਣੀ ਜਦੋਂ ਹੁਣ ਹੈ ਹੀ ਇਹੋ ਜਿਹਾ ਹਨਾ ਜੀ।
ਹੂੰ।
ਫਿਰ ਜੇ ਆਪਾਂ ਇੰਨੇ ਸੋਚੇਗੇ ਫਿਰ ਕੁਛ ਬਣਨਾ ਜੀ।
ਹੂੰ।
ਹੁਣ ਜਿਹੜਾ ਹੁਣ ਜਿੰਨਾ ਚਿਰ ਕਹਿਣਾ ਕਰਨਾ ਜੀ, ਕਰਨਾ ਹੀ ਪੈਣਾ ਕੰਮ ਤਾਂ ਹੁਣ।
ਹੂੰ। ਹੂੰ। ਤੇ ਫਿਰ ਬਈ ਜਿਨ੍ਹਾਂ ਦੇ ਆਪਾਂ ਕੰਮ ਤੇ ਲੱਗੇ ਹੁੰਦੇ ਹੋ, ਤੁਸੀਂ ਕੰਮ ਤੇ ਲੱਗੇ ਹੁੰਦੇ ਹੋ, ਤਾਂ ਫਿਰ ਬਈ ਉਹ ਨਹੀਂ ਇਤਰਾਜ਼ ਕਰਦੇ ਵੀ ਆਹ ਕੀ ਆ ਯਾਰ ਮੁੰਡਾ, ਤੂੰ ਫੋਟੋਆਂ ਕਾਹਦੇ ਵਾਸਤੇ ਕਰਾਈ ਜਾਂਦਾ?
ਹਾਂਜੀ
ਪੁੱਛਦੇ ਹੋਣਗੇ ਕੋਈ ਬਹੁਤੇ ਜਾਣੇ ਤਾਂ।
ਹਾਂਜੀ। ਤਾਂ ਹਾਂ, ਪੁੱਛਦੇ ਤਾਂ ਹੁੰਦੇ, ਫਿਰ ਮੈਂ ਦੱਸ ਦਿੰਦਾ ਜੀ ਵੀ ਮੇਰਾ ਇੰਸਟਾਗ੍ਰਾਮ 'ਤੇ ਵੀ ਚੱਲਦਾ ਕੰਮ, ਹਾਂ ਪੇਜ ਬਣਿਆ ਵਾ, ਮੈਂ ਵੀਡੀਓ ਪਾਉਂਦਾ ਜੀ।
ਹੂੰ। ਹੂੰ। ਪੇਜ ਚੱਲਦਾ। ਹੂੰ। ਹੂੰ।
ਫਿਰ ਉਹ ਵੇਖ ਕੇ ਖੁਸ਼ ਹੋ ਜਾਂਦੇ, ਕਹਿ ਦਿੰਦੇ ਤੇਰੇ 'ਚ ਇੰਨਾ ਹੁਨਰ ਆ ਯਾਰ, ਤੂੰ ਫਿਰਦਾ ਇੱਥੇ ਹਨਾ।
ਹੂੰ।
ਮੈਂ ਕਹਿੰਦਾ ਹੁਣ ਕੀ ਕਰਾਂ ਜੀ, ਪੈਸੇ ਵੱਲੋਂ ਹਨਾ ਜੀ ਔਖਾ ਹੋ ਜਾਂਦਾ ਕੰਮ।
ਹੂੰ। ਹੂੰ। ਹੂੰ।
ਕਹਿੰਦੇ ਤੂੰ ਇੰਨਾ ਸੋਹਣਾ ਗਾਉਂਦਾ, ਕਹਿੰਦੇ ਤਾਂ ਮੈਨੂੰ ਜਿਹੜਾ ਬੰਦਾ ਮਿਲਦਾ ਵਾ ਕਹਿੰਦਾ ਤੂੰ ਗਾਉਣ ਲੱਗ ਜਾ।
ਹੂੰ। ਹੂੰ।
ਮੈਂ ਕਹਿੰਦਾ ਭਰਾਵਾ ਜੀ ਤਾਂ ਹੁਣ ਮੇਰਾ ਹੀ ਬਥੇਰਾ ਕਰਦਾ ਜੀ ਹਨਾ ਵੀ ਹੁਣ ਪੈਸੇ ਵੱਲੋਂ ਤੰਗ ਹੋਇਆ ਜਾਂਦਾ ਕੰਮ, ਇਸ ਕਰਕੇ।
ਹੂੰ। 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 ਕਿਸੇ ਸਿੰਗਰ ਸੁੰਗਰ ਨੂੰ ਮਿਲੇ ਹੋ?
ਨਹੀਂ ਜੀ, ਕਿਸੇ ਨੂੰ ਨਹੀਂ ਮਿਲਦੀ
ਕੋਸ਼ਿਸ਼ ਕੀਤੀ ਕਿਸੇ ਨੂੰ ਮਿਲਣ ਦੀ?
ਜੀ। ਬੜੇ ਬੜੇ ਕਲਾਕਾਰਾਂ ਕੋਲੇ ਮੇਰੀਆਂ ਵੀਡੀਓ ਗਈਆਂ ਵਾ, rajveer jawanda ਕੋਲੇ ਵੀ ਗਈ ਆ, ਉਹਨਾਂ ਨੇ ਫੇਸਬੁੱਕ 'ਤੇ ਆਪਦੇ ਨਾਲ ਪਾਈ ਸੀਗੀ।
ਹੂੰ। ਹੂੰ। ਹੂੰ।
ਹੁਣ ਆਰਨੀਤ ਨੇ ਬਾਈ ਨੇ ਮੇਰੀ ਸਟੋਰੀ ਲਈ ਸੀਗੀ ਜਦੋਂ ਮੈਂ ਝੋਨੇ ਵਾਲਾ ਗਾਣਾ ਕੱਢਿਆ ਸੀ।
ਅੱਛਾ। ਅੱਛਾ। ਹੂੰ।
ਅਰਮਾਨ ਆ ਜਿਹੜਾ ਹਨਾ ਜੀ, ਅਰਮਾਨ ਬੇਦਲ, ਜਿਹਦੇ ਮੈਂ ਗਾਣਾ ਬਣਾਇਆ ਸੀਗਾ, ਮੈਂ ਵਿਚਾਰਾ ਕਿਸਮਤ ਹਾਰਾ, ਉਹ ਸੁਣਾ ਤਾ ਤੁਹਾਨੂੰ ਪਹਿਲਾਂ ਹੀ।
ਹੂੰ। ਹੂੰ। ਕਿਵੇਂ ਬਣਾਇਆ? ਹਾਂ, ਸੁਣਾਓ ਬਈ ਹੋਰ। ਅੱਛਾ ਅੱਛਾ, ਹਾਂ ਸੁਣਾ ਤਾ, ਦਿਹਾੜੀਆਂ ਲਾਉਂਦਾ ਰਿਹਾ।
ਹਾਂ, ਉਹਨੇ ਵੀ ਕਮੈਂਟ ਕੀਤਾ ਸੀ। ਹਾਂ ਹਾਂ, ਚੱਕਰ ਆ, ਅਗਲਾ ਵੇਖ ਕੇ ਲੰਘਾ ਦਿੰਦਾ, ਕੋਈ ਸਪੋਰਟ ਨਹੀਂ ਕਰਦਾ ਜੀ।
ਹੂੰ। ਠੀਕ ਹੈ। ਕਿਸ ਹੂੰ।
ਅਗਲਾ ਕਹਿੰਦਾ ਮੇਰੀ ਬਰੋਬਰੀ ਕਰੂਗਾ ਹਨਾ, ਕੋਈ ਬੰਦਾ ਸੋਚ ਸਪੋਰਟ ਕਰਦਾ ਜੀ, ਕੋਈ ਨਹੀਂ ਸੋਚਦਾ, ਬੈਕਗਰਾਉਂਡ ਵੇਖਦਾ ਨਹੀਂ ਬੰਦੇ ਦਾ।
ਹੂੰ। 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 ਜਦੋਂ ਸਿੱਧੂ ਬਾਈ ਜਿਉਂਦੇ ਸੀ, ਉਹਨਾਂ ਦੇ ਗੀਤ ਤੇ ਬਣਾਇਆ ਸੀ ਕੋਈ ਗੀਤ?
ਜਦੋਂ ਸਿੱਧੂ ਬਾਈ ਜਿਉਂਦਾ ਸੀ ਉਦੋਂ ਮੈਂ viral ਨਹੀਂ ਹੋਈ ਸੀ।
ਅੱਛਾ, ਮੈਨੂੰ ਲੱਗਦਾ ਸਿੱਧੂ ਬਾਈ ਦੇ ਗੀਤ ਤੇ ਗੀਤ ਬਣਾਇਆ ਹੁੰਦਾ ਤਾਂ ਮੈਨੂੰ ਲੱਗਦਾ ਤੁਹਾਡੀ ਕੋਈ ਨਾ ਕੋਈ ਮਦਦ ਜ਼ਰੂਰ ਕਰਦੇ ਹੋ, ਹਨਾ?
ਹਾਂ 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 ਬਣਾ, ਹਾਂਜੀ ਹਾਂ ਜੀ, ਉਹਨੇ ਕਰ ਦੇਣੇ ਸੀ, ਮੈਨੂੰ ਸਾਰੇ ਜਾਂਦੇ ਵੀ ਉਹ ਬੰਦਾ ਤੇਰੀ ਕਰ ਸਕਦਾ ਜੀ, ਬਾਕੀ ਤਾਂ ਜਿਹੜੇ ਉਹੀ ਆ।
ਬਹੁਤ ਬਹੁਤ ਡਾਊਨ ਟੂ ਅਰਥ ਬੰਦੇ ਸੀ। ਹੂੰ।
ਮੈਨੂੰ ਬਾਹਲਿਆਂ ਨੇ ਕਿਹਾ, ਕਹਿੰਦੇ ਉਹ ਬੰਦੇ ਨੇ ਸਪੋਰਟ ਕਰ ਦੇਣੀ ਸਿੱਧੂ ਮੂਸੇਵਾਲੇ ਨੇ।
ਜੀ। ਹੋਰ ਹੋਰ ਬਾਈ ਕਿਹੜੇ ਕਿਹੜੇ ਸਿੰਗਰ ਦੇ ਗਾਣੇ ਤੇ ਗਾਣਾ ਲਿਖਿਆ? ਮੈਂ ਚਾਹਣਾ ਵੀ ਚਾਰ ਪੰਜ ਗਾਣੇ ਤੁਹਾਡੇ ਤੋਂ ਸੁਣ ਕੇ ਆਪਾਂ ਇਜਾਜ਼ਤ ਲਈਏ।
ਜੀ। ਮੈਂ ਕਕੋਰ ਵਾਲੇ ਮਾਨ ਦਾ ਬਣਾਇਆ ਸੀਗਾ ਜੀ, ਉਹ ਫਿਰ ਲੋਨ ਵਾਲੇ ਸੀਗਾ।
ਅੱਛਾ, ਲਾਉਣ ਵਾਲੇ ਵਾਲੇ ਲਿਖ ਦੂੰ, ਸੁਣਾ ਦਿਓ ਬਈ ਚੱਲ।
ਹਾਂਜੀ ਹਾਂਜੀ। ਉਹ ਸੀਗਾ ਗਾਣਾ, ਨੀ ਤੇਰਾ ਲੋਨ ਚੱਕਿਆ ਮੈਂ ਕਿਸ਼ਤਾਂ ਨੂੰ ਤਾਰਦਾ, ਟੈਨਸ਼ਨ ਬਾਹਲੀ ਹੁੰਦੀ ਐ ਇੱਕ ਦਿਹਾੜੀ ਨੀ ਉਹ ਮਾਰਦਾ, ਮਿਸਤਰੀ ਵੀ ਮੈਥੋਂ ਬੜਾ ਕੰਮ ਲੈਂਦੇ ਆ, ਬੁਰਾ ਹਾਲ ਹੋਇਆ ਪਿਆ ਦੇਖ ਤੇਰੇ ਯਾਰ ਦਾ। ਤੂੰ ਹੁਣ ਕਰੀ ਕਰ ਸਗੋਰੀਏ, ਬੜਾ ਔਖਾ ਹੁੰਦਾ ਸੱਚੀ ਮਜ਼ਦੂਰ ਨੀ, ਉਹ ਲੋਨ ਨਾ ਤੂੰ ਹੋਰ ਚੱਕ ਲਈ, ਮੇਰਾ ਖਰਾਬ ਹੋਇਆ ਪਿਆ ਬੜਾ ਮੂਡ ਨੀ, ਮੈਂ ਪਹਿਲਾ ਲੋਨ ਤਾਰ ਦਊਂਗਾ, ਕੋਈ ਚੱਕਰ ਨਹੀਂ ਹੋ ਕੇ ਮਜਬੂਰ ਨੀ, ਲੋਨ ਨਾ ਤੂੰ ਹੋਰ ਚੱਕ ਲਈ, ਮੇਰਾ ਖਰਾਬ ਹੋਇਆ ਪਿਆ ਬੜਾ ਮੂਡ ਨੀ।
ਅੱਛਾ ਠੀਕ ਹੈ, ਕਿਆ ਬਾਤ ਹੈ।
ਹਾਂਜੀ।
ਗੁਲਾਬ ਸਿੱਧੂ ਤੇ ਵੀ ਲਿਖਿਆ ਕੋਈ ਇੱਕ ਦਾ?
ਨਹੀਂ, ਗਲਾਸ ਤਾਂ ਨਹੀਂ ਲਿਖਿਆ।
ਅੱਛਾ, ਕੋਸ਼ਿਸ਼ ਕਰ ਰਹੇ ਹੋ ਲਿਖਣ ਦੀ।
ਹਾਂਜੀ, ਬਾਕੀ ਮੈਥੋਂ ਉਹ ਗਾਣਾ ਬਣਦਾ ਜੀ ਜਿਹੜਾ ਮੈਂ ਬੜਾ ਸੁਣਾ ਵੀ ਜ਼ਿਆਦਾ ਜਿਹੜਾ ਮੇਰਾ।
ਹੂੰ। ਅੱਛਾ, ਕੋਰ ਵਾਲਾ ਆਰਨੇ ਤੇ ਮੂਸੇ ਵਾਲਾ ਤੁਸੀਂ ਜ਼ਿਆਦਾ ਸੁਣਦੇ ਹੋ।
ਹਾਂ ਹਾਂਜੀ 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 ਹਾਂਜੀ, ਇਹ ਵੱਧ ਸੁਣਦਾ
ਹੂੰ, ਠੀਕ ਹੈ। ਅਰਸ਼ ਬਾਈ, ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਆਪਣਾ ਸਪੋਰਟ ਕਰੋ ਜਿੰਨੇ ਵੀ ਬੰਦੇ ਵੇਖਦੇ ਹਨਾ ਜੀ, ਵੀ ਪਿਆਰ ਕਰੋ ਆਪਾਂ ਨੂੰ ਹਨਾ ਜੀ, ਵੀ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਆਪਾਂ ਨੂੰ ਵੇਖਣਾ ਹਨਾ ਜੀ, ਬਸ।
ਹੂੰ। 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 ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਅਰਸ਼ ਬਾਈ, ਧੰਨਵਾਦ ਤੁਹਾਡਾ, ਤੁਸੀਂ ਗੱਲਬਾਤ ਕੀਤੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਦੋਸਤੋ, ਆਹ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੇ। ਇਸ ਇੰਟਰਵਿਊ ਦਾ ਮਕਸਦ ਇੱਕ ਹੀ ਸੀ, ਰੱਬ ਨੇ ਹੁਨਰ ਤਾਂ ਬਹੁਤ ਦਿੱਤਾ, ਕਲਾਕਾਰੀ ਬਹੁਤ ਦਿੱਤੀ, ਪਰ ਜੇ ਥੋੜਾ ਜਿਹਾ ਪੈਸਾ ਦੇ ਦਿੰਦਾ ਤਾਂ ਅੱਜ ਇਨਸਾਨ ਦੀ ਜ਼ਿੰਦਗੀ ਬਦਲ ਜਾਂਦੀ। ਜ਼ਿੰਦਗੀ ਹੁਣ ਵੀ ਬਦਲ ਸਕਦੀ ਹੈ ਤੇ ਜ਼ਿੰਦਗੀ ਉਹ ਤੁਹਾਡੇ ਵਰਗੇ ਭਰਾਵਾਂ ਨੇ, ਤੁਹਾਡੇ ਵਰਗੇ ਵੀਰਾਂ ਨੇ ਬਦਲਣੀ ਹੈ। ਆਓ ਇੱਕ ਸਾਂਝ ਪਾਈਏ, ਇਸ ਨੌਜਵਾਨ ਦੀ ਜ਼ਿੰਦਗੀ ਬਦਲਦੀ ਹੈ। ਜੁੜੇ ਰਹੋ Safar Television ਨਾਲ, ਮੈਂ ਨਵਰੀਤ ਦੇ ਨਾਲ। ਸਤਿ ਸ਼੍ਰੀ ਅਕਾਲ।